ਇਹ 2, 3, 4 ਦਿਨ ਸੋਸ਼ਲ ਮੀਡੀਆ ਤੇ ਚਲਾਉਣਗੇ ਜਾਂ ਇਹਦੇ ਪੋਸਟਰ ਵੱਡੇ ਵੱਡੇ ਲੱਗਣਗੇ ਪੰਜਾਬ ਦੇ ਵਿੱਚ ਵੀ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਕਿਉਂਕਿ ਪਹਿਲਾਂ ਇਹ ਸਿੱਖਿਆ ਕ੍ਰਾਂਤੀ ਦਾ ਰਾਖਾ ਸੀਗਾ, ਉਹਦੇ ਤੋਂ ਪਹਿਲਾਂ ਇਹ ਜਿਹੜੀ ਆਹ ਸਿਹਤ ਕ੍ਰਾਂਤੀ ਦਾ ਰਾਖਾ ਸੀਗਾ। ਅੱਛਾ, ਫਿਰ ਲਾਅ ਐਂਡ ਆਰਡਰ ਦੀ ਤਾਂ ਜੋ ਹੈਗੀ ਹੈਗੀ ਆ। ਅਸਲੀ ਗੱਲ ਹੈ ਕਿ ਹਰ ਫਰੰਟ ਤੇ ਫੇਲ ਹੋਈ ਸਰਕਾਰ ਇਹਦੇ ਵਿੱਚੋਂ ਕੁਛ ਨਾ ਕੁਛ ਲੱਭਣਾ ਚਾਹੁੰਦੀ ਹੈ, ਕਿਉਂਕਿ ਇਹਨਾਂ ਨੂੰ ਰੀਲਾਂ ਬਣਾਉਣ ਦੀ ਆਦਤ ਆ, ਸੋਸ਼ਲ ਮੀਡੀਆ ਦੀ ਪਾਰਟੀ ਆ। ਇਹ ਨਹੀਂ ਕਿਹਾ ਵੀ ਆਹ ਗੱਲ ਚੰਗੀ ਆ ਯਾਰ ਜਿਹੜੀ ਮੈਂ ਤਾਂ ਹੁਣ ਪਾਣੀਆਂ ਦਾ ਰਾਖਾ ਬਣ ਜਾਊਂਗਾ। ਅੱਛਾ, ਜਦ ਕਿ ਬੇਸਿਕ ਤਾਂ ਗੱਲ ਇਹ ਆ ਕਿ ਉਹ ਪਹਿਲਾਂ ਪਾਣੀ ਸਾਡੇ ਕੋਲੋਂ ਆਪਣੇ ਹਿੱਸੇ ਨਾਲੋਂ ਵੱਧ ਲੈ ਚੁੱਕੇ ਆ, ਲੈ ਚੁੱਕੇ। ਇਹ ਕਹਿੰਦਾ ਸੀ ਵੀ ਮੈਂ ਤਾਂ ਡਾਂਗ ਫੜ ਕੇ ਖੜ੍ਹ ਜਾਊਂਗਾ, ਮੈਂ ਤਾਂ ਇੱਕ ਬੂੰਦ ਨਹੀਂ ਜਾਣ ਦਿੰਦਾ। ਯਾਰ, ਬੂੰਦ ਦੀ ਤਾਂ ਦੂਰ ਦੀ ਗੱਲ ਆ, ਉਹ ਤਾਂ ਪਹਿਲਾਂ 4-4,500 ਕਿਊਸਿਕ ਲੈ ਚੁੱਕੇ ਆ। ਅੱਛਾ, ਉਹ ਅੱਜ ਇਹਨਾਂ ਨੇ ਔਨ ਰਿਕਾਰਡ ਵੀ ਮੰਨਿਆ। ਪਹਿਲਾਂ ਤਾਂ ਇਹ ਸੀਗਾ ਵੀ ਖੁੱਲ੍ਹਾ ਟਾਈਮ ਆਪਾਂ ਡਿਸਕਸ਼ਨ ਕਰੀਏ, ਸਭ ਨੂੰ ਖੁੱਲ੍ਹਾ ਟਾਈਮ ਦਈਏ ਤਾਂ ਕਿ ਕੋਈ ਵੀ ਸੁਝਾਅ ਆਉਂਦੇ ਆ, ਅਲਟੀਮੇਟਲੀ ਤਾਂ ਇਹ ਸੁਝਾਅ ਤਾਂ ਸਰਕਾਰ ਦੇ ਜਾਂ ਪੰਜਾਬ ਦੀ ਬਿਹਤਰੀ ਲਈ ਆ, ਲੇਕਿਨ ਇਹ ਕਨਫਾਈਨ ਕਰ ਦਿੰਦੇ ਆ ਵੀ ਹਾਂਜੀ ਤੂੰ 2 ਹੀ ਮਿੰਟ ਲਏਗਾ, ਤੂੰ 3 ਹੀ ਮਿੰਟ ਲਏਗਾ। ਅੱਛਾ, ਮੈਂ ਤਾਂ ਕਿਹਾ, ਮੈਂ ਕਿਹਾ ਯਾਰ ਇਹ ਇਸ ਗੱਲ ਤੇ ਤਾਂ ਖੁੱਲ੍ਹ ਕੇ ਬੋਲ ਲੈਣ ਦਿਓ ਤੁਸੀਂ, ਬਾਕੀ ਤਾਂ ਜੋ ਕਰਦੇ ਕਰਦੇ ਆ। ਸੋ ਆਹ ਜਿਹੜੇ ਆ ਟੋਟਲ ਸਾਨੂੰ ਇਹਦੇ ਵਿੱਚੋਂ ਆਹ ਗੇਨ ਹੋਇਆ।
ਤੁਸੀਂ ਉਹਨਾਂ ਦੇ ਖਿਲਾਫ ਜਿਹੜੇ ਕੇਂਦਰ ਦੇ ਕਾਨੂੰਨ ਨੇ ਉਹਨਾਂ ਦੇ ਖਿਲਾਫ ਮਤੇ ਪਾ ਕੇ ਤੁਸੀਂ ਖਿਲਾਫ ਮਤੇ ਪਾ ਦਿਓ, ਕੀ ਇੰਨਾ ਕਾਫੀ ਆ ਕਿ ਆਪਣੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਬਰਾਬਰ ਕੋਈ ਮਤੇ ਪਾਉਣੇ, ਕੋਈ ਕਾਨੂੰਨ ਲੈ ਕੇ ਆਉਣੇ, ਕਿ ਉਹ ਜ਼ਰੂਰੀ ਨਹੀਂ ਸੀ?
ਉਹਦੇ ਬਰਾਬਰ ਕਾਨੂੰਨ ਲਿਆਉਣਾ ਚਾਹੀਦਾ। ਮੈਂ ਤਾਂ ਇਸੇ ਕਰਕੇ ਕਿਹਾ ਸੀ ਵੀ ਆਪਾਂ ਤਿੰਨ ਕੰਮ ਕਰੀਏ। ਇੱਕ ਤਾਂ ਡੈਮ ਸੇਫਟੀ ਐਕਟ ਜਿਹੜਾ ਉਹਦਾ ਰੈਜ਼ੋਲੂਸ਼ਨ ਲਾਈਏ, ਦੂਸਰਾ ਆਪਾਂ ਜਿਹੜੀ ਧਾਰਾ 78, 79, 80 ਆ ਜਿਹੜੀ ਪੰਜਾਬ ਰਾਜ ਪੁਨਰਗਠਨ ਐਕਟ ਦੀ, ਉਹਨੂੰ ਵੀ ਜਿਹੜਾ ਰੈਜ਼ੋਲੂਸ਼ਨ ਪਾਸ ਕਰਕੇ ਉਹਨੂੰ ਵੀ ਜਿੱਥੇ ਜਿੱਥੇ ਚੈਲੰਜ ਕਰ ਸਕਦੇ ਅਸੀਂ ਕਰੀਏ। ਤੀਜਾ ਇਹ ਆ ਕਿ ਇਹ ਸਾਰੇ ਕਾਸੇ ਨੂੰ ਮੋਨੀਟਰ ਕਰਨ ਲਈ ਇੱਕ ਪੰਜਾਬ ਦੇ ਐਕਸਪਰਟਸ ਦੀ ਕਮੇਟੀ ਬਣਾਈਏ। ਅੱਜ ਤਾਂ ਚਲੋ ਕਿਸ਼ਨ ਕੁਮਾਰ ਸੀਗਾ, ਉਹਨੇ ਮਿਹਨਤ ਮੁਹਨਤ ਕਰਕੇ ਖੜਾ ਲਿਆ, but at the same time ਜਦੋਂ ਆਫੀਸਰ ਬਦਲ ਜਾਂਦੇ ਆ, ਜਦੋਂ ਸਰਕਾਰਾਂ ਬਦਲ ਜਾਂਦੀਆਂ, ਫਿਰ ਉਹਨੂੰ ਕੋਈ ਫੋਲੋ ਅਪ ਨਹੀਂ ਰੱਖਦਾ, ਫਿਰ ਵਕੀਲ ਵੀ ਬਦਲਦੇ ਆ, ਫਿਰ ਸਾਰਾ ਕੁਝ ਬਦਲਦਾ। ਇਸੇ ਕਰਕੇ ਸਾਡੇ ਨੁਕਸਾਨ ਵੀ ਹੋਏ ਆ, ਸਮੇਂ-ਸਮੇਂ ਤੇ ਸਰਕਾਰਾਂ ਬਦਲ ਗਈਆਂ।
ਉਹ ਜਦੋਂ ਕੋਈ ਸੁਹਿਰਦ ਗੱਲ ਹੁੰਦੀ ਹੈ, ਜਦੋਂ ਕੁਝ ਅੱਗੇ ਨਵਾਂ ਸਿਰਜਣ ਦੀ ਗੱਲ ਹੁੰਦੀ ਹੈ, ਉਦੋਂ ਤਾਂ 1-2 ਮਿੰਟ ਬੋਲਣਾ ਹੁੰਦਾ, ਪਰ ਅੱਧੇ ਘੰਟੇ ਦੇ ਲੈਕਚਰ ਦੇ ਵਿੱਚੋਂ ਪਿਛਲੀ ਵਾਰ ਅਕਾਲੀ ਆਹ ਕਰ ਗਏ, ਕਾਂਗਰਸੀ ਇਹ ਕਰ ਗਏ, ਉਹ ਤੇ ਪੂਰੇ ਪੰਜਾਬ ਨੂੰ ਦਿਸਦਾ ਨਾ ਕੀ ਕਰ ਗਏ। ਤਾਂ 28-30 ਮਿੰਟਾਂ ਦੇ ਵਿੱਚੋਂ 27-28 ਮਿੰਟ ਦੂਜਿਆਂ ਨੂੰ ਭੰਡਣ ਦੀ ਬਜਾਏ 2 ਮਿੰਟ ਕੰਮ ਦੀ ਗੱਲ ਹੁੰਦੀ ਹੈ। ਤੁਹਾਨੂੰ ਲੱਗਦਾ ਇਸ ਤਰੀਕੇ ਫਿਰ ਪੰਜਾਬ ਦੇ ਕੁਝ ਪੱਲੇ ਰਹਿ ਜਾਊਗਾ, ਕੁਝ ਖੱਟ ਲੂ ਪੰਜਾਬ?
ਬੇਸਿਕਲੀ ਦੇਖੋ, ਤੰਜ ਤਾਂ ਭਗਵੰਤ ਮਾਨ ਕੱਸਦਾ ਹੀ ਹੈਗਾ, ਕਿਉਂਕਿ ਉਹ ਜਿਹੜਾ ਪ੍ਰੋਫੈਸ਼ਨ ਆ ਉਹਦੇ ਤੋਂ ਪਰਾਂ ਨਹੀਂ ਹੁੰਦਾ। ਸੋ ਇਸ ਕਰਕੇ ਮੈਨੂੰ ਲੱਗਦਾ ਅੱਜ ਦੀ ਜਿਹੜੀ ਗੱਲ ਸੀਗੀ ਉਹਦੇ ਵਿੱਚ ਸ਼ਾਇਦ ਇੱਦਾਂ ਦੀ ਗੱਲ ਦੀ ਜ਼ਰੂਰਤ ਨਹੀਂ ਸੀ। It is a matter of record. ਤਾਂ ਮੈਂ ਤਾਂ ਓਪਨਲੀ ਕਹਿੰਦਾ ਵੀ ਹਾਂ ਵੀ ਉਸ ਸਮੇਂ ਦੀ ਕਾਂਗਰਸ ਸਰਕਾਰ ਸੀਗੀ ਅਤੇ ਉਦੋਂ ਇਹ ਜਿਹੜੀਆਂ ਗਲਤੀਆਂ ਹੋਈਆਂ। ਹੁਣ ਉਸ ਵਿਧਾਨ ਸਭਾ ਦਾ ਹੁਣ ਤਾਂ ਕੋਈ ਮੇਰਾ ਖਿਆਲ ਮੈਂਬਰ ਵੀ ਜਿੰਦਾ ਨਹੀਂ ਹੋਣਾ।
ਵੀ ਉਹ ਇੰਨੀ ਤਿਆਰੀ ਜਿੰਨੀ ਕਰਕੇ ਆਏ ਸੀ ਵੀ ਕੁਛ ਹੁਣ ਜਿਸ ਤਰੀਕੇ ਤੁਸੀਂ ਖਿਲਾਫ ਮਤੇ ਪਾਤੇ, ਨਵਾਂ ਤੁਸੀਂ ਕੁਛ ਨਹੀਂ ਲੈ ਕੇ ਆਏ ਬਰੋਬਰ ਕਾਨੂੰਨ ਉਹਦੇ, ਤੁਸੀਂ ਨਵਾਂ ਲੀਗਲ ਤੁਸੀਂ ਪ੍ਰੋਸੈਸ ਕੀ ਕਰਨ ਜਾ ਰਹੇ ਹੋ ਉਹਦੇ ਬਾਰੇ ਲੋਕਾਂ ਨੂੰ ਤੁਸੀਂ ਕੁਛ ਨਹੀਂ ਦੱਸਿਆ। ਮਤਲਬ ਜਿੰਨੀ ਤਿਆਰੀ, ਜਿੰਨਾ ਹੋਮਵਰਕ ਤੁਸੀਂ ਪਿਛਲੇ ਤੇ ਕਰਕੇ ਆਓ ਕਿ ਅਕਾਲੀ ਤੇ ਕਾਂਗਰਸੀ ਕੀ ਗਲਤੀਆਂ ਕਰਕੇ ਆਏ ਨੇ, ਉਨਾ ਹੋਮਵਰਕ ਫਿਊਚਰ ਤੇ ਵੀ ਹੋ ਸਕਦਾ ਸੀ।
ਗਗਨ, ਉਹ ਕੰਟੈਂਟ ਤਿਆਰ ਕਰਦੇ ਆ, ਜਿੱਦਾਂ ਨਹੀਂ ਉੱਥੇ ਉਹ ਜਿਹੜੀ ਉਹ ਪਤਾ ਨਹੀਂ ਉਹ ਭਾਖੜਾ ਡੈਮ 'ਤੇ ਜਾ ਕੇ ਜਿਹੜੀ ਉਹ ਫੋਟੋ ਜੀ ਖਿੱਚ, ਹਾਂ, ਉਹ ਰੋਲ ਜਿਹਾ ਫੜਿਆ ਸੀਗਾ। ਅੱਛਾ, ਥੱਲੇ ਪਹਿਲਾਂ ਪੰਜਾਬ ਪੁਲਿਸ ਲਾਤੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਿਉਂਕਿ ਉੱਥੋਂ ਤੱਕ ਠੀਕ ਹੈਗੀਆਂ ਜਿੱਥੋਂ ਤੱਕ ਮੈਨੂੰ ਲੱਗਦਾ ਕਿਸੇ ਪਿੰਡ ਵਾਲੇ ਸਿੰਪਲ ਬੰਦੇ ਨੂੰ ਦਿਖਾਉਣ ਦੀ ਗੱਲ ਹੈਗੀ ਆ। ਅਦਰਵਾਈਜ਼ ਲੀਗਲੀ ਇਹਦੇ ਵਿੱਚੋਂ ਕੋਈ ਬਹੁਤਾ ਲੰਬਾ ਚੌੜਾ ਨਿਕਲਦਾ ਨਹੀਂ। 3 ਸਾਲ ਤਾਂ ਇਹ ਸੁੱਤੇ ਰਹੇ। ਜਿਹੜਾ ਡੈਮ ਸੇਫਟੀ ਐਕਟ ਆ, ਉਹਦੀ ਕਮੇਟੀ ਬਣਾ ਲਈ ਜਿਹੜੀ ਸਟੇਟ ਲੈਵਲ ਦੀ ਬਣਨੀ ਸੀਗੀ, ਉਹਦੀ ਨੋਟੀਫਿਕੇਸ਼ਨ ਕਰ ਦਿੱਤੀ। ਅੱਛਾ, ਇਹਨਾਂ ਨੂੰ ਐ ਲੱਗਦਾ ਵੀ ਪਤਾ ਨਹੀਂ ਹੁਣ ਪੁਰਾਣਿਆਂ ਨੂੰ ਭੰਡ ਕੇ ਹੁਣ ਤੁਹਾਡਾ ਵੀ ਤਾਂ ਰਿਕਾਰਡ ਬਣ ਹੀ ਰਿਹਾ, ਤੁਹਾਡਾ ਵੀ ਇਹ ਰਿਕਾਰਡ ਬਣ ਰਿਹਾ ਹੈਗਾ ਵੀ ਤੁਸੀਂ ਕਿੰਨਾ ਲੋਨ ਲੈ ਰਹੇ ਹੋ। ਜਿਹੜਾ ਰੌਲਾ ਇਹ ਪਾਉਂਦੇ ਸੀਗੇ ਵੀ ਹਾਂ ਵੀ ਸਾਨੂੰ ਤਾਂ 20,000 ਕਰੋੜ ਰੁਪਈਆ ਰੇਤਾ 'ਚੋਂ ਆ ਜਾਣਾ, ਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਇਹ ਰਿਕਾਰਡ ਦਾ ਹਿੱਸਾ ਹੁੰਦੀਆਂ। ਉਹਨੂੰ ਇੰਨਾ ਕੁ ਨਾ ਕਿਸੇ ਨੂੰ ਜਚਾ ਦਈਏ ਵੀ ਤੁਹਾਡਾ ਸਾਰੀ ਪੋਲੀਟੀਕਲ ਕਲਾਸ ਦਾ ਕਿਸੇ ਲੋਕਾਂ ਦਾ ਤੁਹਾਡੇ 'ਤੇ ਵਿਸ਼ਵਾਸ ਹੀ ਨਾ ਰਹੇ। ਹੁਣ ਇਹੀ ਹਾਲ ਆ ਕਿ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੇ ਇੱਕ ਦੂਸਰੇ ਨੂੰ ਭੰਡ ਹੀ ਇੰਨਾ ਲਿਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। Punjab Vidhan Sabha ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਪੰਜਾਬ ਦੇ ਪਾਣੀਆਂ ਦੇ ਅਹਿਮ ਮਸਲੇ ਤੇ। ਪੰਜਾਬ ਦੀਆਂ ਸਾਰੀਆਂ ਧਿਰਾਂ ਬਹੁਤ ਸਮੇਂ ਬਾਅਦ ਅੱਜ ਪਹਿਲੀ ਵਾਰ ਸਿਰ ਜੋੜ ਕੇ ਬੈਠੀਆਂ, ਸਾਰੀਆਂ ਸਿਆਸੀ ਧਿਰਾਂ। ਪਰ ਉਹਨਾਂ ਸਿਆਸੀ ਧਿਰਾਂ ਦੀ ਚਰਚਾ ਦੇ ਵਿੱਚੋਂ ਕੀ ਨਿਕਲਿਆ? ਕੀ ਪੰਜਾਬ ਦਾ ਪਾਣੀ ਇਸ ਤਰ੍ਹਾਂ ਬਚ ਜਾਏਗਾ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਇਕਜੁੱਟਤਾ ਦਿਖੇ, ਪਰ ਕਿਤੇ ਨਾ ਕਿਤੇ ਉਹੀ ਰੌਲਾ ਜਿਹੜਾ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ, ਉਹ ਵੀ ਸਾਹਮਣੇ ਆਇਆ। ਅਸਲ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪੰਜਾਬੀਆਂ ਦੇ ਲਈ ਕੀ ਫਾਇਦੇਮੰਦ ਆ, ਹਾਸਲ ਕੀ ਕੀਤਾ ਇਹ ਸੈਸ਼ਨ ਬੁਲਾ ਕੇ ਸਰਕਾਰ ਨੇ, ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਕਾਂਗਰਸੀ ਆਗੂ ਤੇ ਵਿਧਾਇਕ Pargat Singh ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਗਗਨ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂ ਕਿ ਇਹ ਸੈਸ਼ਨ ਦੇ ਵਿੱਚੋਂ ਪੂਰੇ ਪੰਜਾਬ ਦੀਆਂ ਨਜ਼ਰਾਂ ਸੀ, ਕੀ ਖੱਟਿਆ ਸੀ ਜੋ ਗਵਾ ਚੁੱਕੇ ਸੀ 70-75 ਸਾਲਾਂ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਲੈ ਕੇ? ਅੱਜ ਇੱਕ ਦਿਨ ਦੇ ਸੈਸ਼ਨ ਦੇ ਵਿੱਚੋਂ ਅਸੀਂ ਕੁਝ ਖੱਟਿਆ, ਕੁਝ ਪਾਇਆ?
ਦੇਖੋ, ਉਹਦੇ ਵਿੱਚੋਂ ਤਾਂ ਸਿਰਫ ਇੱਕੋ ਹੀ ਗੱਲ ਹੈ ਵੀ ਜਿਹੜਾ ਡੈਮ ਸੇਫਟੀ ਐਕਟ ਆ, ਉਹਦਾ ਜਿਹੜਾ ਰੈਜ਼ੋਲੂਸ਼ਨ ਪਾ ਕੇ ਉਹਨੂੰ ਰੱਦ ਕਰਕੇ ਤੇ ਉਹ ਇੱਕ ਰਾਹ ਖੁੱਲਿਆ ਹੈਗਾ ਆਉਣ ਵਾਲੇ ਦਿਨਾਂ ਦੀ ਲੜਾਈ ਦਾ। ਆਪਾਂ ਕਹੀਏ ਵੀ ਜੇ ਕਿਉਂਕਿ ਜਦੋਂ ਇੱਕ ਰੈਜ਼ੋਲੂਸ਼ਨ ਪੈ ਜਾਂਦਾ, ਇਹਦਾ ਮਤਲਬ ਇਹ ਹੋਇਆ ਵੀ ਪੰਜਾਬ ਸਾਰਾ ਇਸ ਗੱਲ ਲਈ ਇਕੱਠਾ ਹੈਗਾ। ਇੰਨੀ ਗੱਲ ਹੀ ਹੈਗੀ ਆ। ਪਰ ਉਹਦੇ ਵਿੱਚ ਅਸਲੀ ਗੱਲ ਹੈ, ਐਕਚੁਅਲੀ ਅਸਲੀ ਇਹਨਾਂ ਦੀ ਨਾ ਜਿਹੜੀ ਕਮਜ਼ੋਰੀ ਵਾਲੀ ਮਾਨਸਿਕਤਾ ਆ। ਪਹਿਲਾਂ ਤਾਂ ਇਹ ਸੀਗਾ ਵੀ ਖੁੱਲ੍ਹਾ ਟਾਈਮ ਆਪਾਂ ਡਿਸਕਸ਼ਨ ਕਰੀਏ, ਸਭ ਨੂੰ ਖੁੱਲ੍ਹਾ ਟਾਈਮ ਦਈਏ ਤਾਂ ਕਿ ਕੋਈ ਵੀ ਸੁਝਾਅ ਆਉਂਦੇ ਆ, ਅਲਟੀਮੇਟਲੀ ਤਾਂ ਇਹ ਸੁਝਾਅ ਤਾਂ ਸਰਕਾਰ ਦੇ ਜਾਂ ਪੰਜਾਬ ਦੀ ਬਿਹਤਰੀ ਲਈ ਆ, ਲੇਕਿਨ ਇਹ ਕਨਫਾਈਨ ਕਰ ਦਿੰਦੇ ਆ ਵੀ ਹਾਂਜੀ ਤੂੰ 2 ਹੀ ਮਿੰਟ ਲਏਗਾ, ਤੂੰ 3 ਹੀ ਮਿੰਟ ਲਏਗਾ। Let us ਯਾਰ ਸਿਟ ਟੂਗੇਦਰ, ਹੋਰ ਘੰਟਾ ਦੋ ਲੈ ਲਈਏ, ਐਡੀ ਕੀ ਗੱਲ ਹੈ। ਲੇਕਿਨ ਇਹਨਾਂ ਦੀ ਅਸਲੀ ਗੱਲ ਹੈ, ਦੇਖੋ ਹੋਇਆ ਕੀ, ਜੇ ਮੈਂ ਉਹਦੀ ਥੋੜ੍ਹੀ ਜਿਹੀ ਬੈਕਗਰਾਉਂਡ ਤੇ ਜਾਵਾਂ, ਕਿਉਂਕਿ ਆਹ ਜਿਹੜਾ ਪਹਿਲਗਾਮ ਹਮਲਾ ਹੋਇਆ, ਇਹਦੇ ਤੋਂ ਬਾਅਦ ਇੰਡੀਆ ਪਾਕਿਸਤਾਨ ਦੇ ਵਿੱਚ ਕਾਫੀ ਜਿਹੜਾ ਕਿਤੇ ਨਾ ਕਿਤੇ ਤਣਾਅ ਚੱਲ ਰਿਹਾ। ਅੱਛਾ, ਉਸ ਸਬੰਧ ਦੇ ਵਿੱਚ ਜਿਹੜੀ ਇੰਡਸ ਵਾਟਰ ਟ੍ਰੀਟੀ ਆ, ਉਹ ਜਿਹੜੀ 1960 ਦੇ ਵਿੱਚ ਕੀਤੀ ਸੀ ਵਰਲਡ ਬੈਂਕ ਦੇ ਦੁਆਰਾ, ਉਹਨੂੰ ਸਸਪੈਂਡ ਕੀਤਾ। ਅੱਛਾ, ਜੇ ਉਹ ਟ੍ਰੀਟੀ, ਜੇ ਉਹਦੀ ਸਸਪੈਂਸ਼ਨ ਹੋ ਸਕਦੀ ਆ, ਤੇ ਜਿਹੜੇ ਪੰਜਾਬ ਦੇ ਪਾਣੀ ਦੇ ਇਸ਼ੂਜ਼ ਹੈਗੇ ਆ, ਉਹ ਲੌਂਗ ਸਟੈਂਡਿੰਗ ਆ ਜਾਂ ਕਿਤੇ ਨਾ ਕਿਤੇ ਜਿਹੜੇ ਲੀਗਲੀ ਵੀ ਗਲਤ ਹੈਗੇ ਆ ਤੇ ਰਿਪੇਰੀਅਨ ਦੇ ਕਾਨੂੰਨ ਦੇ ਮੁਤਾਬਕ ਟੋਟਲੀ ਜਿਹੜੇ ਆ ਉਹ ਗਲਤ ਹੈਗੇ ਆ, ਉਹਨੂੰ ਕਿਉਂ ਨਹੀਂ ਦੁਬਾਰਾ ਵਿਚਾਰਿਆ ਜਾ ਸਕਦਾ? ਕਿਉਂਕਿ ਉਹ ਜਿਹੜੀ ਜੇ ਸਸਪੈਂਡ ਕੀਤੀ ਆ ਤੇ ਅਸਲੀ ਗੱਲ ਹੈ ਜਿਹੜੇ ਰਾਜਸਥਾਨ ਨੂੰ ਪਾਣੀ ਗਿਆ ਉਹਦੇ ਇਵਜ ਦੇ ਵਿੱਚ ਹੀ ਗਿਆ। ਅੱਛਾ, ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਜਦੋਂ ਵੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਪੰਜਾਬ ਨੂੰ ਇੱਕ ਵਿਕਟਮ ਬਣਾਇਆ ਜਾਂਦਾ। ਪੰਜਾਬ ਇਹ ਪਤਾ ਨਹੀਂ ਸਾਡੇ ਕੋਲੋਂ ਹਮੇਸ਼ਾ ਹੀ ਸਾਨੂੰ ਇਹ ਸੋਚਦੇ ਆ ਵੀ ਸਾਡੇ ਕੋਲ ਦੇਸ਼ ਭਗਤੀ ਦਾ ਸਬੂਤ ਹਰ ਕੰਮ ਤੇ ਲੈਣ ਲਈ ਤੁਰੇ ਰਹਿੰਦੇ ਆ, ਵੀ ਜਦ ਕਿ ਜਦੋਂ ਤਾਂ ਜੇ ਪਾਕਿਸਤਾਨ ਨਾਲ ਲੜਾਈ ਹੁੰਦੀ ਤਾਂ ਵੀ ਪੰਜਾਬੀਆਂ ਨੇ ਲੜਨੀ ਆ, ਜੇ ਦੇਸ਼ ਦੀ ਅੰਨ ਦੀ ਗੱਲ ਆਉਂਦੀ ਆ ਤਾਂ ਵੀ ਪੰਜਾਬੀਆਂ ਨੇ ਪੈਦਾ ਕਰਨਾ, ਤੇ ਜੇ ਹੋਰ ਕਿਤੇ ਵੀ ਕੁਛ ਅਸੀਂ ਮੰਗਣ ਜਾਂਦੇ ਆ, ਉਹ ਫਿਰ ਸਾਨੂੰ ਇਹ ਪੈਰਾਮੀਟਰ ਦੇਖੇ ਜਾਂਦੇ ਵੀ ਇਹ ਦੇਸ਼ ਪ੍ਰੇਮੀ ਹੈਗੇ ਆ। ਅੱਛਾ, ਉਹ ਸਾਡੇ ਤੇ ਬ੍ਰਾਂਡਿੰਗ ਕਰਨ ਲੱਗ ਪੈਂਦੇ ਆ। ਅਲਟੀਮੇਟਲੀ ਬਈ ਜਾਂ ਤਾਂ ਤੁਸੀਂ ਇੱਕ ਕੰਮ ਕਰ ਲਓ, ਹਿੰਦੁਸਤਾਨ ਦੇ ਜਿੰਨੇ ਨੈਚੁਰਲ ਰਿਸੋਰਸਸ ਆ ਸਾਰਿਆਂ ਨੂੰ ਪੂਲ ਇਨ ਕਰ ਲਓ। ਬਈ ਮੰਨ ਲਓ ਜਿੱਦਾਂ ਜਿਹੜਾ ਫਾਈਨਾਂਸ ਕਮਿਸ਼ਨ ਬਣਿਆ ਆ, ਫਾਈਨਾਂਸ ਕਮਿਸ਼ਨ ਪਹਿਲਾਂ ਪੈਸੇ ਸਾਰੇ GST ਵਗੈਰਾ ਜਾਂ ਜੋ ਵੀ ਆਉਂਦਾ ਟੈਕਸ ਇਕੱਠਾ ਕਰਦਾ, ਫਿਰ ਉਹਦੀ ਰੇਸ਼ੋ ਦੇ ਮੁਤਾਬਕ ਸੂਬਿਆਂ ਨੂੰ ਜਿਹੜਾ ਵੰਡ ਦਿੰਦਾ। ਜਾਂ ਤਾਂ ਸਾਰੇ ਇਕੱਠੇ ਕਰ ਲਓ। ਜਦੋਂ ਪਾਣੀ ਦੀ ਗੱਲ ਆਉਂਦੀ ਆ, ਉਹ ਕਹਿੰਦੇ ਵੀ ਪਾਣੀ ਤਾਂ ਸਭ ਨੂੰ ਮਿਲਣਾ ਚਾਹੀਦਾ, ਤੇ ਜਦੋਂ ਕੁਛ ਸਾਨੂੰ ਪੰਜਾਬ ਨੂੰ ਦੇਣ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਬੇਸਿਕਲੀ ਡਾਂਗ ਹੀ ਦਿਖਦੀ ਆ ਵੀ ਹਾਂ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਰੋਲ ਲਈਏ। ਅੱਛਾ, ਜਿਉਂ ਤੁਰੇ ਆ ਜਿਉਂ ਤੁਰੇ ਆ, ਕਿਉਂਕਿ ਮਤਲਬ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਜਾਂ ਉਦੋਂ ਵੀ ਪਹਿਲਾਂ, ਉਦੋਂ ਪਹਿਲਾਂ ਤਾਂ ਅਸੀਂ ਬੇਸਿਕਲੀ ਆਜ਼ਾਦੀ ਲਈ ਲੜਦੇ ਰਹੇ, ਉਹਦੇ ਤੋਂ ਬਾਅਦ ਇਹ ਸਾਰਾ ਕੁਝ ਸ਼ੁਰੂ ਹੋ ਗਿਆ। ਅੱਛਾ, ਸ਼ੁਰੂ ਹੋ ਗਿਆ, ਫਿਰ ਵੀ ਪੰਜਾਬ ਨੇ ਉਹਦੇ 'ਚ ਕੰਟਰੀਬਿਊਟ ਕੀਤਾ। ਫਿਰ ਹੁਣ ਸਾਡਾ ਜਿਹੜਾ ਬੇਸਿਕਲੀ ਅੰਡਰਗਰਾਊਂਡ ਵਾਟਰ ਹੈਗਾ, ਉਹਦਾ ਟੇਬਲ ਵੀ ਬਹੁਤ ਜ਼ਿਆਦਾ ਥੱਲੇ ਚਲੇ ਗਿਆ। ਮਤਲਬ 100 ਜਿਹੜੇ 53 ਬਲਾਕ ਆ, ਉਹਦੇ ਵਿੱਚੋਂ 117 ਆਲਮੋਸਟ ਜਿਹੜਾ ਡਾਰਕ ਜ਼ੋਨ 'ਚ ਚਲੇ ਗਏ। ਉਹ ਇਹ ਵੀ ਕਹਿੰਦੇ ਹੈਗੇ, ਉਹ ਨਾਸਾ ਵੀ ਕਹਿੰਦੀ ਆ।
ਅੱਛਾ, ਅਸੀਂ ਇੰਨਾ ਕੁਛ ਗੁਆ ਬੈਠੇ ਆ ਤੇ ਸਾਡਾ ਬੇਸਿਕਲੀ ਹੁਣ ਸਾਨੂੰ ਗੇਨ ਵੀ ਸਾਨੂੰ ਜਾਂ ਤਾਂ ਦੱਸ ਦਿਓ ਵੀ ਸਾਨੂੰ ਉਹ ਕੰਪਨਸੇਟ ਕੀ ਕਰ ਰਹੇ ਹੋ। ਅੱਛਾ, ਸਾਡੇ ਨਾਲ ਫਿਰ ਇੱਦਾਂ ਕਰਨ ਲੱਗ ਪੈਂਦੇ ਵੀ ਦੇਖੋ ਜੀ, ਇਹ ਤਾਂ ਫਿਰ ਤਾਂ ਜੀ ਇਹ ਦੇਸ਼ ਧਰੋਹੀ ਹੋ ਗਿਆ ਜੀ, ਇਹ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ। ਬਈ ਜਾਂ ਤਾਂ ਕਿਤੇ ਤਾਂ ਖੜ੍ਹ ਜਾਓ ਨਾ, ਦੋਗਲੀ ਨੀਤੀ ਸਿਰਫ ਪੰਜਾਬ ਨਾਲ ਹੀ ਕਿਉਂ? ਔਰ ਉਹਦੇ ਤੋਂ ਬਾਅਦ ਜਿਹੜਾ ਰਹਿੰਦਾ ਖੂੰਹਦਾ ਸੀਗਾ, ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹ ਵੀ ਸਾਡੀ ਧੌਣ ਤੇ ਕੀ ਜਿਹੜਾ ਗੋਡਾ ਦੇ ਕੇ ਇਹਨਾਂ ਨੇ ਕਰਵਾਇਆ ਤੇ ਉਹਦੇ ਵਿੱਚੋਂ ਹੀ ਸਾਰਾ ਇਹ ਜਿਹੜਾ ਪਾਣੀ ਆ, ਅੱਜ ਆਲਮੋਸਟ 75% ਪਾਣੀ ਜਿਹੜਾ ਦੂਜੀਆਂ ਸਟੇਟਾਂ ਨੂੰ ਜਾ ਰਿਹਾ। ਮੈਂ ਤਾਂ ਇਸੇ ਕਰਕੇ ਕਿਹਾ ਸੀ ਵੀ ਆਪਾਂ ਤਿੰਨ ਕੰਮ ਕਰੀਏ। ਇੱਕ ਤਾਂ ਡੈਮ ਸੇਫਟੀ ਐਕਟ ਜਿਹੜਾ ਉਹਦਾ ਰੈਜ਼ੋਲੂਸ਼ਨ ਲਾਈਏ, ਦੂਸਰਾ ਆਪਾਂ ਜਿਹੜੀ ਧਾਰਾ 78, 79, 80 ਆ ਜਿਹੜੀ ਪੰਜਾਬ ਰਾਜ ਪੁਨਰਗਠਨ ਐਕਟ ਦੀ, ਉਹਨੂੰ ਵੀ ਜਿਹੜਾ ਰੈਜ਼ੋਲੂਸ਼ਨ ਪਾਸ ਕਰਕੇ ਉਹਨੂੰ ਵੀ ਜਿੱਥੇ ਜਿੱਥੇ ਚੈਲੰਜ ਕਰ ਸਕਦੇ ਅਸੀਂ ਕਰੀਏ। ਤੀਜਾ ਇਹ ਆ ਕਿ ਇਹ ਸਾਰੇ ਕਾਸੇ ਨੂੰ ਮੋਨੀਟਰ ਕਰਨ ਲਈ ਇੱਕ ਪੰਜਾਬ ਦੇ ਐਕਸਪਰਟਸ ਦੀ ਕਮੇਟੀ ਬਣਾਈਏ। ਅੱਜ ਤਾਂ ਚਲੋ ਕਿਸ਼ਨ ਕੁਮਾਰ ਸੀਗਾ, ਉਹਨੇ ਮਿਹਨਤ ਮੁਹਨਤ ਕਰਕੇ ਖੜਾ ਲਿਆ, but at the same time ਜਦੋਂ ਆਫੀਸਰ ਬਦਲ ਜਾਂਦੇ ਆ, ਜਦੋਂ ਸਰਕਾਰਾਂ ਬਦਲ ਜਾਂਦੀਆਂ, ਫਿਰ ਉਹਨੂੰ ਕੋਈ ਫੋਲੋ ਅਪ ਨਹੀਂ ਰੱਖਦਾ, ਫਿਰ ਵਕੀਲ ਵੀ ਬਦਲਦੇ ਆ, ਫਿਰ ਸਾਰਾ ਕੁਝ ਬਦਲਦਾ। ਇਸੇ ਕਰਕੇ ਸਾਡੇ ਨੁਕਸਾਨ ਵੀ ਹੋਏ ਆ, ਸਮੇਂ-ਸਮੇਂ ਤੇ ਸਰਕਾਰਾਂ ਬਦਲ ਗਈਆਂ। ਹੁਣ ਮੰਨ ਲਓ ਪਿਛਲੀ ਵਾਰੀ ਰੈਜ਼ੋਲੂਸ਼ਨ ਆਇਆ ਸੀਗਾ ਆ ਜਿਹੜਾ BSF 50 kilometre ਦੇ ਵਿੱਚ ਦਾਇਰੇ ਦੇ ਵਿੱਚ ਆ ਗਈ, ਰੈਜ਼ੋਲੂਸ਼ਨ ਤਾਂ ਆ ਗਿਆ, ਜਦ ਨੂੰ ਸਰਕਾਰ ਬਦਲ ਗਈ। ਅੱਛਾ, ਇਹ ਓਪੋਜੀਸ਼ਨ ਧਿਰ ਸੀਗੀ, ਇਹਨਾਂ ਨੂੰ ਇਹ ਪੁੱਛ ਲਓ ਵੀ ਉਸ ਰੈਜ਼ੋਲੂਸ਼ਨ ਦਾ ਹੋਇਆ ਕੀ, ਕਿਉਂਕਿ ਇਹ ਜੋ ਵੀ ਇਹ ਹੁੰਦਾ ਉਹਦੇ ਤੇ ਬੇਸਿਕਲੀ ਇੱਕ ਪਰਮਾਨੈਂਟ ਕਮੇਟੀਆਂ ਬਣ ਜਾਣੀਆਂ ਚਾਹੀਦੀਆਂ ਤਾਂ ਕਿ ਉਹਨੂੰ ਫੋਲੋ ਅਪ ਹੁੰਦਾ ਰਹੇ ਤੇ ਉਹਨੂੰ ਕਿਤੇ ਨਾ ਕਿਤੇ ਕਿਸੇ ਸਿਰੇ ਕੰਢੇ ਲਾਈਏ।
ਪਰ ਗੱਲ ਇਹ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਾਹੇ ਉਹ BSF ਵਾਲਾ ਸੀ, ਚਾਹੇ ਡੈਮ ਸੇਫਟੀ ਐਕਟ ਸੀਗਾ ਜਾਂ ਸਾਰੇ ਸੀਗੇ, ਅਸੀਂ ਜਾਗਦੇ ਉਦੋਂ ਆ ਜਦੋਂ ਗੱਲ ਜਮਾਂ ਸਿਰੇ ਆ ਲੱਗਦੀ ਆ। ਕਿਉਂ ਨਾ ਜਦੋਂ ਹੀ ਕੋਈ ਚੀਜ਼ ਜਾਂ ਕੇਂਦਰ ਹੈ ਜਾਂ ਕੋਈ ਕਾਨੂੰਨ ਕੋਈ ਐਕਟ ਬਣਾਉਂਦਾ, ਸਾਡੇ ਤੇ ਥੋਪਣ ਦੀ ਕੋਸ਼ਿਸ਼ ਕਰਦਾ, ਤੇ ਜਦੋਂ ਬਣਦਾ ਉਹਦੀ ਕੋਈ ਕਮੇਟੀ ਬਣੇ ਜਿਵੇਂ ਤੁਸੀਂ ਤਾਂ ਐਕਸਪਰਟਸ ਦੀ, ਤੇ ਉਹਨੂੰ ਪ੍ਰੋਸੀਡ ਕਰੋ, ਜਾ ਕੇ ਕੋਰਟ ਦੇ ਵਿੱਚ ਚੈਲੰਜ ਕਰੋ। ਚੀਜ਼ਾਂ ਸਮੇਂ-ਸਮੇਂ ਤੇ ਹੁੰਦੀਆਂ ਰਹਿਣ ਨਾ।
ਇਹਨਾਂ ਦੇ ਵੀ ਇਹ ਜਿਹੜਾ 2021 ਦੇ ਵਿੱਚ, 2019 ਦੇ ਵਿੱਚ ਭਗਵੰਤ ਮਾਨ ਜਿਹੜਾ ਮੈਂਬਰ ਪਾਰਲੀਮੈਂਟ ਸੀ ਤੇ 2021 ਦੇ ਵਿੱਚ ਇਹ 2019 ਚ ਲੋਕ ਸਭਾ ਤੋਂ ਪਾਸ ਹੋਇਆ ਤੇ 2021 ਚ ਰਾਜ ਸਭਾ ਤੋਂ ਹੋਇਆ। ਜਦ ਨੂੰ ਕੋਡ ਆਫ ਕੰਡਕਟ ਲੱਗ ਗਿਆ, ਜਦ ਨੂੰ ਇਹਨਾਂ ਦੀ ਸਰਕਾਰ ਆ ਗਈ। ਇਹਨਾਂ ਨੇ 2022 ਦੇ ਵਿੱਚ ਜਿਹੜੀ ਸਟੇਟ ਦੇ ਵਿੱਚ ਇਹ ਡੈਮ ਸੇਫਟੀ ਐਕਟ ਇਹਦੇ ਕਾਨੂੰਨ ਦੇ ਤਹਿਤ ਇੱਕ ਕਮੇਟੀ ਬਣਾਉਣੀ ਸੀ, ਇਹਨੇ ਤਾਂ ਉਹ ਵੀ ਬਣਾਤੀ। ਇਹਦਾ ਮਤਲਬ ਇਹ ਨਹੀਂ ਪੰਜਾਬ ਦੇ ਵਿੱਚ ਤਾਂ ਉਹ ਗੱਲ ਐਕਸੈਪਟ ਕਰ ਲਈ। ਅੱਛਾ, ਹੁਣ ਕਿਉਂਕਿ ਸੁੱਤੇ ਹੋਏ ਜਾਗਦੇ ਆ, ਅੱਛਾ ਉਹ ਕਿਉਂਕਿ ਇਹਨਾਂ ਨੂੰ ਕਿਉਂਕਿ ਰੀਲਾਂ ਬਣਾਉਣ ਦੀ ਆਦਤ ਆ, ਸੋਸ਼ਲ ਮੀਡੀਆ ਦੀ ਪਾਰਟੀ ਆ, ਇਹ ਨਹੀਂ ਕਿਹਾ ਵੀ ਆਹ ਗੱਲ ਚੰਗੀ ਆ ਯਾਰ ਜਿਹੜੀ ਮੈਂ ਤਾਂ ਹੁਣ ਪਾਣੀਆਂ ਦਾ ਰਾਖਾ ਬਣ ਜਾਊਂਗਾ। ਅੱਛਾ, ਜਦ ਕਿ ਬੇਸਿਕ ਤਾਂ ਗੱਲ ਇਹ ਆ ਕਿ ਉਹ ਪਹਿਲਾਂ ਪਾਣੀ ਸਾਡੇ ਕੋਲੋਂ ਆਪਣੇ ਹਿੱਸੇ ਨਾਲੋਂ ਵੱਧ ਲੈ ਚੁੱਕੇ ਆ, ਲੈ ਚੁੱਕੇ। ਇਹ ਕਹਿੰਦਾ ਸੀ ਵੀ ਮੈਂ ਤਾਂ ਡਾਂਗ ਫੜ ਕੇ ਖੜ੍ਹ ਜਾਊਂਗਾ, ਮੈਂ ਤਾਂ ਇੱਕ ਬੂੰਦ ਨਹੀਂ ਜਾਣ ਦਿੰਦਾ। ਯਾਰ ਬੂੰਦ ਦੀ ਤਾਂ ਦੂਰ ਦੀ ਗੱਲ ਆ, ਉਹ ਤਾਂ ਪਹਿਲਾਂ 4-4.5 ਹਜ਼ਾਰ ਕਿਊਸਿਕ ਲੈ ਚੁੱਕੇ ਆ। ਅੱਛਾ, ਉਹ ਅੱਜ ਇਹਨਾਂ ਨੇ ਔਨ ਰਿਕਾਰਡ ਵੀ ਮੰਨਿਆ। ਅੱਛਾ, ਦੂਸਰਾ ਇਹ ਹੈ ਕਿ ਜੇ ਐਕਸਪਰਟ ਕਮੇਟੀ ਨਹੀਂ ਅਸੀਂ ਬਣਾਉਂਦੇ, ਉਹ ਫਿਰ ਉਹਨੂੰ ਫੋਲੋ ਅਪ ਨਹੀਂ ਹੁੰਦਾ।
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦੇ ਤੇ ਸੀਰੀਅਸਨੈਸ ਦੀ ਜ਼ਰੂਰਤ ਹੈਗੀ ਆ। ਤੇ ਮੈਨੂੰ ਇਹ ਲੱਗਦਾ ਹੈਗਾ ਵੀ ਇਹਦੇ ਵਿੱਚੋਂ ਸਾਡੇ ਲਈ ਸਿਰਫ ਇੱਕੋ ਹੀ ਗੱਲ ਤੇ ਰਾਹ ਖੁੱਲ੍ਹਾ ਹੈਗਾ, ਜਿਹੜਾ ਕਿ ਡੈਮ ਸੇਫਟੀ ਐਕਟ ਹੈਗਾ। ਉਹਦੇ ਵਿੱਚ ਵੀ ਕਿਉਂਕਿ 5500 ਡੈਮ ਹੈਗੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਗਵਰਨਮੈਂਟ ਆਫ ਇੰਡੀਆ ਨੇ ਉਹ ਸਾਰੇ ਆਪਣੇ ਅੰਡਰ ਲੈ ਲਏ। ਹੁਣ ਬਾਕੀ ਸਟੇਟਾਂ ਨੂੰ ਵੀ ਮੈਨੂੰ ਲੱਗਦਾ ਨਾਲ ਇਨਵੋਲਵ ਕਰਨਾ ਚਾਹੀਦਾ, ਕਿਉਂਕਿ ਇਕੱਲੀ ਸਟੇਟ ਦਾ ਤਾਂ ਹੈ ਨਹੀਂਗਾ, ਠੀਕ। ਔਰ ਇਹਨੂੰ ਫਿਰ ਕਿਤੇ ਨਾ ਕਿਤੇ ਲੀਗਲੀ ਚੈਲੰਜ ਕਰਨਾ ਚਾਹੀਦਾ ਵੀ ਇਹ ਜਿਹੜਾ ਆ, ਇਹ ਬਿਲਕੁਲ ਉਹਦੇ ਜਿਹੜਾ ਖਿਲਾਫ ਹੈਗਾ, ਜਿਹੜਾ ਸਾਡਾ ਸੰਵਿਧਾਨ ਹੈ ਉਹਦੀ ਜਿਹੜੀ ਕਨਸਟੀਟਿਊਸ਼ਨਲ ਵੈਲਿਡਿਟੀ ਨਹੀਂ ਹੈਗੀ। ਦੂਸਰਾ ਇਹ ਹੈ ਕਿ ਇਹ ਸਟੇਟ ਸਬਜੈਕਟ ਆ, ਇਹ ਪਿਓਰਲੀ ਸਟੇਟ ਸਬਜੈਕਟ ਆ, ਕਿਉਂਕਿ ਦੇਖੋ 2010 ਦੇ ਵਿੱਚ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਉਹਨੂੰ ਕੰਕਰੈਂਟ ਲਿਸਟ ਦੇ ਵਿੱਚ ਉਹ ਹੁੰਦਾ ਵੀ ਅਸੀਂ ਕਾਨੂੰਨ ਬਣਾ ਦਿੰਦੇ ਆ, ਸਟੇਟਾਂ ਮੰਨਣ ਚਾਹੇ ਨਾ ਮੰਨਣ, ਲੇਕਿਨ ਇਹਨਾਂ ਨੇ ਤਾਂ ਸਿੱਧਾ ਹੀ ਉਹਨੂੰ ਜਿਹੜਾ ਇੰਪਲੀਮੈਂਟ ਕਰ ਦਿੱਤਾ। ਸੋ ਇਸ ਕਰਕੇ ਇਹ, ਅੱਛਾ ਦੂਸਰਾ ਇਹ ਹੈ ਕਿ ਇਹਨਾਂ ਨੂੰ ਪਾਣੀ ਦੀ ਹੁਣ ਜ਼ਰੂਰਤ ਨਹੀਂ ਸੀ ਗਗਨ, ਇਹ ਨਾ ਵਾਟਰ ਟੈਸਟਿੰਗ ਕਰਦੇ ਆ। ਹੁਣ ਇਹਨਾਂ ਨੇ ਕੀ ਕੀਤਾ, ਹੁਣ ਇਹਨੀ ਹੌਲੀ ਹੌਲੀ ਇਹਨਾਂ ਨੂੰ ਹਾਈ ਕੋਰਟ ਵੱਲ ਨੂੰ ਤੋਰ ਲੈਣਾ, ਫਿਰ ਸੁਪਰੀਮ ਕੋਰਟ ਵੱਲ ਨੂੰ ਤੋਰ ਲੈਣਾ। ਅੱਛਾ, ਮੈਂ ਕਿਉਂ ਕਹਿੰਦਾ ਐਕਸਪਰਟ ਕਮੇਟੀ ਚਾਹੀਦੀ ਆ, ਕਿਉਂਕਿ ਉਹ ਰੈਗੂਲਰਲੀ ਫੋਲੋ ਕਰਦੀ ਆ। ਅੱਛਾ, ਮੁੜ ਕੇ ਇਲੈਕਸ਼ਨ ਆ ਜਾਣੀਆਂ, ਮੁੜ ਕੇ ਇਹਨਾਂ ਦਾ ਭੋਗ ਪੈ ਜਾਣਾ। ਅੱਛਾ, ਮੁੜ ਕੇ ਹੋ ਸਕਦਾ ਕੋਈ ਸਰਕਾਰ ਜਿਹੜੀ ਵੀ ਬਣੇ, ਹੋ ਸਕਦਾ ਉਹ ਫੋਲੋ ਹੀ ਨਾ ਕਰੇ, ਕਿਉਂਕਿ ਮੁੜ ਕੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਉਥਲ ਪੁੱਥਲ ਹੋ ਜਾਂਦੀਆਂ। ਸੋ ਇਸ ਕਰਕੇ ਮੈਂ ਇਹ ਤਿੰਨ ਚਾਰ ਸੁਝਾਅ, ਅੱਛਾ ਬਈ ਤੁਸੀਂ 3 ਹੀ ਮਿੰਟ ਮਿਲਣਗੇ, ਤੁਹਾਨੂੰ 2 ਹੀ ਮਿੰਟ ਮਿਲਣਗੇ। ਅੱਛਾ, ਮੈਂ ਤਾਂ ਕਿਹਾ, ਮੈਂ ਕਿਹਾ ਯਾਰ ਇਹ ਇਸ ਗੱਲ ਤੇ ਤਾਂ ਖੁੱਲ੍ਹ ਕੇ ਬੋਲ ਲੈਣ ਦਿਓ ਤੁਸੀਂ, ਬਾਕੀ ਤਾਂ ਜੋ ਕਰਦੇ ਕਰਦੇ ਆ। ਸੋ ਆਹ ਜਿਹੜੇ ਆ ਟੋਟਲ ਸਾਨੂੰ ਇਹਦੇ ਵਿੱਚੋਂ ਆਹ ਗੇਨ ਹੋਇਆ ਤੇ ਆਹ ਜਿਹੜਾ ਆ ਇਹ ਕਿਉਂਕਿ ਇਹਨਾਂ ਦੀ ਹੁਣ ਦੋ ਉੱਥੇ ਪਹਿਲਾਂ ਦਿੱਲੀ 'ਚ ਸਰਕਾਰ ਸੀਗੀ, ਇਹ 3 ਸਾਲ ਤਾਂ ਬੋਲੇ ਨਹੀਂ, ਇਹ 3 ਅੱਛਾ ਬਈ ਸਮਾਂ ਤੇ ਯਮਨਾ, ਬਈ ਯਮਨਾ ਦਾ ਸਾਡਾ ਹੱਕ ਬਣਦਾ ਹੈਗਾ, ਯਮਨਾ ਦੇ ਅਸੀਂ ਰਿਪੇਰੀਅਨ ਹੈਗੇ ਆ।
ਪਾਣੀ ਦਾ ਬਸ ਹੁੰਦਾ ਸੀ ਨਾ ਦਿੱਲੀ ਨੂੰ।
ਅੱਛਾ, ਹਰਿਆਣੇ ਨੂੰ ਤਾਂ ਜਾ ਰਿਹਾ। ਅੱਛਾ ਬਈ ਪਿਛਲੇ 10 ਸਾਲ ਵੀ ਇਹ ਉੱਥੇ ਪੋਲਿਟਿਕਸ ਕਰਦੇ ਰਹੇ ਵੀ ਯਮਨਾ ਸਾਫ਼ ਕਰ ਰਹੇ ਆ, ਯਮਨਾ ਸਾਫ਼ ਕਰ ਰਹੇ ਆ। ਅੱਛਾ ਵੀ ਤੁਸੀਂ ਯਮਨਾ ਸਾਫ਼ ਕਰਕੇ ਪੀ ਲਓ, ਹਰਿਆਣੇ ਨੂੰ ਵੀ ਉਹ 'ਚੋਂ ਦੇ ਦਿਓ, ਠੀਕ ਹੈ ਨਾ। ਤੁਸੀਂ ਸਾਡਾ ਤਾਂ ਰਾਦਰ ਸਾਡਾ ਹਿੱਸਾ ਉਹਦੇ 'ਚ ਬਣਦਾ ਹੈਗਾ। ਸਾਡੇ ਕੋਲੋਂ ਹਰ ਚੀਜ਼ ਲੈਣ ਨੂੰ ਤਿਆਰ ਆ, ਪਰ ਸਾਨੂੰ ਕੋਈ ਦੇਣ ਨੂੰ ਨਹੀਂ ਤਿਆਰ। ਪਤਾ ਨਹੀਂ ਪੰਜਾਬ ਜਿਹੜਾ ਆ ਉਹ ਕਿਉਂ ਪੰਜਾਬ ਨਾਲ ਇਸ ਨਜ਼ਰੀਏ ਨਾਲ। ਹੁਣ ਸਾਡੀ ਰਾਜਧਾਨੀ ਆ, 1966 ਦੇ ਵਿੱਚ ਬੇਸਿਕਲੀ 2 ਸਟੇਟਾਂ ਬਣ ਗਈਆਂ ਤੇ ਉਹਦੇ ਤੋਂ ਬਾਅਦ 5 ਸਾਲ ਇਹਨਾਂ ਨੇ ਕਿਹਾ ਸੀ ਵੀ ਤੁਸੀਂ 5 ਸਾਲ ਆਪਣਾ ਸੈਕਟਰੀਏਟ ਵਗੈਰਾ ਦੂਜਾ ਤੀਜਾ ਬਣਾ ਲਓ, ਤੇ ਉਹ ਤਾਂ ਬਣਾਇਆ ਨਾ, ਤੇ ਅੱਜ ਤੱਕ ਸਾਨੂੰ ਉਸ ਦੀ ਰੋਲਿਆ ਜਾ ਰਿਹਾ। ਤੇ ਸੁੱਖ ਨਾਲ ਇਹ ਭਾਈ ਸਾਹਿਬ ਆਏ ਭਗਵੰਤ ਸਿੰਘ ਮਾਨ ਜੀ, ਇਹਨਾਂ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਤਾਂ 10 ਏਕੜ ਲੈ ਲਓ। ਅੱਛਾ, ਉਹਨਾਂ ਦੀ ਮੋਹਰ ਲਵਾਉਣ ਲੱਗ ਪਏ ਵੀ ਹਾਂ ਵੀ ਅਸੀਂ ਮਤਲਬ ਇਹਦਾ ਮਤਲਬ ਵੀ ਇਹ ਜਿਹੜੀ ਯੂਟੀ ਆ ਇਹ ਅਲੱਗ ਹੈਗੀ ਆ, ਤੇ ਜਦ ਕਿ ਸਾਡੀ ਸਾਰਾ ਕੁਛ ਹੈਗਾ, ਸਾਡੇ ਪਿੰਡਾਂ ਦੀ ਜ਼ਮੀਨ ਤੋਂ ਬਣੀ ਹੈਗੀ ਆ। ਸੋ ਸਾਡੇ ਨਾ ਪੈਰ ਪੈਰ ਤੇ ਜਿਹੜਾ ਨੁਕਸਾਨ ਹੁੰਦਾ। ਤੇ ਇਹ ਹੁਣ ਮੈਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਇਹ 2 3 4 ਦਿਨ ਸੋਸ਼ਲ ਮੀਡੀਆ ਤੇ ਚਲਾਉਣਗੇ ਜਾਂ ਇਹਦੇ ਪੋਸਟਰ ਵੱਡੇ ਵੱਡੇ ਲੱਗਣਗੇ ਪੰਜਾਬ ਦੇ ਵਿੱਚ ਵੀ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਕਿਉਂਕਿ ਪਹਿਲਾਂ ਇਹ ਸਿੱਖਿਆ ਕ੍ਰਾਂਤੀ ਦਾ ਰਾਖਾ ਸੀਗਾ, ਉਹਦੇ ਤੋਂ ਪਹਿਲਾਂ ਇਹ ਜਿਹੜੀ ਆਹ ਸਿਹਤ ਕ੍ਰਾਂਤੀ ਦਾ ਰਾਖਾ ਸੀਗਾ। ਅੱਛਾ, ਫਿਰ ਲਾਅ ਐਂਡ ਆਰਡਰ ਦੀ ਤਾਂ ਜੋ ਹੈਗੀ ਹੈਗੀ ਆ। ਅਸਲੀ ਗੱਲ ਹੈ ਕਿ ਹਰ ਫਰੰਟ ਤੇ ਫੇਲ ਹੋਈ ਸਰਕਾਰ ਇਹਦੇ ਵਿੱਚੋਂ ਕੁਛ ਨਾ ਕੁਛ ਲੱਭਣਾ ਚਾਹੁੰਦੀ ਹੈ, ਜਿਹਦੇ ਲਈ ਮੈਨੂੰ ਲੱਗਦਾ ਜਦੋਂ ਪਾਣੀਆਂ ਦੀ ਗੱਲ ਆਉਂਦੀ ਹੈ ਤੇ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਜਾਂ ਸਾਰੇ ਜੇ ਪੋਲੀਟੀਕਲ ਪਾਰਟੀਆਂ ਨਾ ਚਾਹੁੰਦੀਆਂ ਵੀ ਹੋਣ, ਲੇਕਿਨ ਲੋਕਾਂ ਦੇ ਡਾਂਗ ਤੋਂ ਹੀ ਮੈਨੂੰ ਲੱਗਦਾ ਇਹ ਇਕੱਠੇ ਹੋ ਜਾਂਦੇ ਆ। ਤੇ ਜੇ ਇਕੱਠੇ ਹੋ ਜਾਂਦੇ ਆ ਤੇ ਫਿਰ ਹੁਣ ਆਪਾਂ ਸੁਹਿਰਦ ਵੀ ਹੋਈਏ। ਇਕੱਲੇ ਇਕੱਠੇ ਹੋਣ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਹੋਣਾ। ਇਹ ਤਾਂ ਹਜੇ ਲੜਾਈ ਦੀ ਸ਼ੁਰੂਆਤ ਹੈਗੀ ਆ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਤੇ ਪਾ ਗਏ, ਚਾਹੇ ਉਹ ਡੈਮ ਸੇਫਟੀ ਐਕਟ ਆ, ਚਾਹੇ ਚੀਜ਼ਾਂ ਹੋਰ ਨੇ, ਪਰ ਇੱਕ ਤਾਂ ਚਲੋ ਰਹਿ ਗਈ ਕਾਨੂੰਨੀ ਕਾਰਵਾਈ, ਦੂਜਾ ਇਹ ਆ ਕਿ ਉਹ ਮਤੇ ਤੁਸੀਂ ਉਹਨਾਂ ਦੇ ਖਿਲਾਫ, ਜਿਹੜੇ ਕੇਂਦਰ ਦੇ ਕਾਨੂੰਨ ਨੇ ਉਹਨਾਂ ਦੇ ਖਿਲਾਫ ਮਤੇ ਪਾ ਕੇ ਤੁਸੀਂ ਖਿਲਾਫ ਮਤੇ ਪਾ ਦਿੰਦੇ ਹੋ, ਕੀ ਇੰਨਾ ਕਾਫੀ ਆ ਕਿ ਆਪਣੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਬਰਾਬਰ ਕੋਈ ਮਤੇ ਪਾਉਣੇ, ਕੋਈ ਕਾਨੂੰਨ ਲੈ ਕੇ ਆਉਣੇ, ਕਿ ਉਹ ਜ਼ਰੂਰੀ ਨਹੀਂ ਸੀ?
ਉਹਦੇ ਬਰਾਬਰ ਕਾਨੂੰਨ ਲਿਆਉਣਾ ਚਾਹੀਦਾ। ਦੇਖੋ, ਜਿੱਦਾਂ 2004 ਦੇ ਵਿੱਚ ਜਿਹੜਾ ਵਾਟਰ ਟਰਮੀਨੇਸ਼ਨ ਐਕਟ ਲਿਆਂਦਾ ਸੀਗਾ ਉਹਦੇ ਕੈਪਟਨ ਅਮਰਿੰਦਰ ਸਿੰਘ ਨੇ, ਉਹਦੀ ਵੀ ਜਿਹੜੀ ਕਮਜ਼ੋਰੀ ਇਹ ਰਹੀ ਸੀ ਵੀ ਜਿਹੜੀ ਧਾਰਾ 78, 79 ਤੇ 80 ਆ, ਉਹ ਨਹੀਂ ਸੀ ਅਸੀਂ ਕੈਂਸਲ ਕੀਤੀ, ਕਿਉਂਕਿ ਉਹ ਕਿਸੇ ਟਾਈਮ ਚੈਲੰਜ ਹੋਈ ਸੀ, ਲੇਕਿਨ ਉਦੋਂ ਵੀ ਉਸ ਸਮੇਂ ਦੀ ਸਰਕਾਰ ਨੇ ਉਹਦੇ ਤੇ ਕੋਈ ਬਹੁਤਾ ਜਿਹੜਾ ਆ ਉਹਦੀ ਪੈਰਵਾਈ ਨਹੀਂ ਕੀਤੀ ਤੇ ਜਾਂ ਰਾਦਰ ਕਿ ਵਿਡਰਾਅ ਕਰ ਲਈ ਲੇਟਰ ਸਟੇਜ ਤੇ। ਸੋ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਸਾਨੂੰ ਔਨ ਰਿਕਾਰਡ ਲਿਆ ਕੇ ਤਾਂ ਉਹਦੇ ਤੇ ਗਾਂਹ ਆਪਾਂ ਲੜਾਈ ਕਰ ਲਈਏ। ਸੋ
ਗਾਂਹ ਤੁਹਾਨੂੰ ਲੱਗਦਾ ਗਾਂਹ ਲੜਾਈ ਕਰਨ ਦੀ ਬਜਾਏ ਉਹ ਜਦੋਂ ਕੋਈ ਸੁਹਿਰਦ ਗੱਲ ਹੁੰਦੀ ਹੈ, ਜਦੋਂ ਕੁਝ ਅੱਗੇ ਨਵਾਂ ਸਿਰਜਣ ਦੀ ਗੱਲ ਹੁੰਦੀ ਹੈ, ਉਦੋਂ ਤਾਂ 1-2 ਮਿੰਟ ਬੋਲਣਾ ਹੁੰਦਾ, ਪਰ ਅੱਧੇ ਘੰਟੇ ਦੇ ਲੈਕਚਰ ਦੇ ਵਿੱਚੋਂ ਪਿਛਲੀ ਵਾਰ ਅਕਾਲੀ ਆਹ ਕਰ ਗਏ, ਕਾਂਗਰਸੀ ਇਹ ਕਰ ਗਏ, ਉਹ ਤੇ ਪੂਰੇ ਪੰਜਾਬ ਨੂੰ ਦਿਸਦਾ ਨਾ ਕੀ ਕਰ ਗਏ। ਤਾਂ 28-30 ਮਿੰਟਾਂ ਦੇ ਵਿੱਚੋਂ 27-28 ਮਿੰਟ ਦੂਜਿਆਂ ਨੂੰ ਭੰਡਣ ਦੀ ਬਜਾਏ 2 ਮਿੰਟ ਕੰਮ ਦੀ ਗੱਲ ਹੁੰਦੀ ਹੈ। ਤੁਹਾਨੂੰ ਲੱਗਦਾ ਇਸ ਤਰੀਕੇ ਫਿਰ ਪੰਜਾਬ ਦੇ ਕੁਝ ਪੱਲੇ ਰਹਿ ਜਾਊਗਾ, ਕੁਝ ਖੱਟ ਲੂ ਪੰਜਾਬ?
ਨਹੀਂ, ਉਹ ਤਾਂ ਬੇਸਿਕਲੀ ਦੇਖੋ ਤੰਜ ਤਾਂ ਭਗਵੰਤ ਮਾਨ ਕੱਸਦਾ ਹੀ ਹੈਗਾ, ਕਿਉਂਕਿ ਉਹ ਜਿਹੜਾ ਪ੍ਰੋਫੈਸ਼ਨ ਆ ਉਹਦੇ ਤੋਂ ਪਰਾਂ ਨਹੀਂ ਹੁੰਦਾ। ਸੋ ਇਸ ਕਰਕੇ ਮੈਨੂੰ ਲੱਗਦਾ ਅੱਜ ਦੀ ਜਿਹੜੀ ਗੱਲ ਸੀਗੀ ਉਹਦੇ ਵਿੱਚ ਸ਼ਾਇਦ ਇਦਾਂ ਦੀ ਗੱਲ ਦੀ ਜ਼ਰੂਰਤ ਨਹੀਂ ਸੀ। It is a matter of record. ਤਾਂ ਮੈਂ ਤਾਂ ਓਪਨਲੀ ਕਹਿੰਦਾ ਵੀ ਹਾਂ ਵੀ ਉਸ ਸਮੇਂ ਦੀ ਕਾਂਗਰਸ ਸਰਕਾਰ ਸੀਗੀ ਤੇ ਉਦੋਂ ਇਹ ਜਿਹੜੀ ਆ ਗਲਤੀਆਂ ਹੋਈਆਂ। ਹੁਣ ਉਸ ਵਿਧਾਨ ਸਭਾ ਦਾ ਹੁਣ ਤਾਂ ਕੋਈ ਮੇਰਾ ਖਿਆਲ ਮੈਂਬਰ ਵੀ ਜਿੰਦਾ ਨਹੀਂ ਹੋਣਾ, ਠੀਕ ਹੈ ਨਾ। ਇਹਨਾਂ ਵਿੱਚੋਂ ਜਦੋਂ ਇਹਨਾਂ ਨੇ ਕੱਲ੍ਹ ਨੂੰ ਚਲੇ ਜਾਣਾ, ਇਹਨਾਂ ਚੋਂ ਮੈਨੂੰ ਲੱਗਦਾ ਜਿਹੜੇ ਇਹਨਾਂ ਆਮ ਆਦਮੀ ਪਾਰਟੀ ਦੇ 95 96 ਆ, ਇਹਦੇ ਚੋਂ 5-7 ਭਾਵੇਂ ਸ਼ਾਇਦ ਕਿਤੇ ਆਊ ਜਾਣ, ਅਦਰਵਾਈਜ਼ ਤਾਂ ਇਹ ਆਉਂਦੇ ਨਹੀਂ ਹੈ।
ਫਿਰ ਅਲਟੀਮੇਟਲੀ ਉਹਦੇ ਤੇ ਜਿਉਂ ਭੰਡਣਾ ਸ਼ੁਰੂ ਕਰਨਾ, ਜਿਉਂ ਭੰਡਣਾ ਸ਼ੁਰੂ ਕਰਨਾ, ਮੈਨੂੰ ਲੱਗਦਾ ਨਹੀਂ ਉਹਦੇ 'ਚ ਕੋਈ।
ਮੈਂ ਉਹੀ ਗੱਲ ਦੇਖਦਾ ਸੀ, ਮੈਂ ਮੰਤਰੀ ਸੋਹਣ ਨੂੰ ਵੀ ਸੁਣਿਆ, ਅਮਨ ਅਰੋੜਾ ਨੂੰ ਵੀ ਸੁਣਿਆ, ਜਾਂ ਹੋਰ ਵੀ ਸਾਰੇ ਜਿੰਨੇ ਬੁਲਾਰੇ ਬੋਲੇ, ਵੀ ਉਹ ਇੰਨੀ ਤਿਆਰੀ ਜਿੰਨੀ ਕਰਕੇ ਆਏ ਸੀ ਵੀ ਕੁਛ ਹੁਣ ਜਿਸ ਤਰੀਕੇ ਤੁਸੀਂ ਖਿਲਾਫ ਮਤੇ ਪਾਤੇ, ਨਵਾਂ ਤੁਸੀਂ ਕੁਛ ਨਹੀਂ ਲੈ ਕੇ ਆਏ ਬਰੋਬਰ ਕਾਨੂੰਨ ਉਹਦੇ, ਤੁਸੀਂ ਨਵਾਂ ਲੀਗਲ ਤੁਸੀਂ ਪ੍ਰੋਸੈਸ ਕੀ ਕਰਨ ਜਾ ਰਹੇ ਹੋ ਉਹਦੇ ਬਾਰੇ ਲੋਕਾਂ ਨੂੰ ਤੁਸੀਂ ਕੁਛ ਨਹੀਂ ਦੱਸਿਆ। ਮਤਲਬ ਜਿੰਨੀ ਤਿਆਰੀ, ਜਿੰਨਾ ਹੋਮਵਰਕ ਤੁਸੀਂ ਪਿਛਲੇ ਤੇ ਕਰਕੇ ਆਓ ਕਿ ਅਕਾਲੀ ਤੇ ਕਾਂਗਰਸੀ ਕੀ ਗਲਤੀਆਂ ਕਰਕੇ ਆਏ ਨੇ, ਉਨਾ ਹੋਮਵਰਕ ਫਿਊਚਰ ਤੇ ਵੀ ਹੋ ਸਕਦਾ ਸੀ।
ਗਗਨ, ਉਹ ਕੰਟੈਂਟ ਤਿਆਰ ਕਰਦੇ ਆ, ਜਿੱਦਾਂ ਨਹੀਂ ਉੱਥੇ ਉਹ ਜਿਹੜੀ ਉਹ ਪਤਾ ਨਹੀਂ ਉਹ ਭਾਖੜਾ ਡੈਮ ਤੇ ਜਾ ਕੇ ਜਿਹੜੀ ਉਹ ਫੋਟੋ ਜੀ ਹਾਂ, ਉਹ ਰੋਲ ਜਿਹਾ ਫੜਿਆ ਸੀਗਾ।
ਬਿਆਸ ਭਾਖੜਾ ਡੈਮ ਰੋਲ ਜਾਂ ਫੜਿਆ।
ਅੱਛਾ, ਥੱਲੇ ਪਹਿਲਾਂ ਪੰਜਾਬ ਪੁਲਿਸ ਲਾਤੀ। ਅੱਛਾ, ਹੁਣ ਕਿਸੇ ਹਾਈ ਕੋਰਟ ਦੇ ਵਿੱਚ ਕਿਸੇ ਵਕੀਲ ਨੇ ਰਿਟ ਪਾਤੀ ਵੀ ਹਾਂ ਵੀ ਤੁਸੀਂ ਕਿਸ ਕੇਸ ਕਾਨੂੰਨ ਦੇ ਤਹਿਤ ਜਿਹੜੀ ਆ ਤੁਸੀਂ ਪੰਜਾਬ ਪੁਲਿਸ ਲਾਈ ਆ। ਅੱਛਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਿਉਂਕਿ ਉੱਥੋਂ ਤੱਕ ਠੀਕ ਹੈਗੀਆਂ ਜਿੱਥੋਂ ਤੱਕ ਮੈਨੂੰ ਲੱਗਦਾ ਕਿਸੇ ਪਿੰਡ ਵਾਲੇ ਸਿੰਪਲ ਬੰਦੇ ਨੂੰ ਦਿਖਾਉਣ ਦੀ ਗੱਲ ਹੈਗੀ ਆ। ਅਦਰਵਾਈਜ਼ ਲੀਗਲੀ ਇਹਦੇ ਵਿੱਚੋਂ ਕੋਈ ਬਹੁਤਾ ਲੰਬਾ ਚੌੜਾ ਨਿਕਲਦਾ ਨਹੀਂ। 3 ਸਾਲ ਤਾਂ ਇਹ ਸੁੱਤੇ ਰਹੇ। ਜਿਹੜਾ ਡੈਮ ਸੇਫਟੀ ਐਕਟ ਆ, ਉਹਦੀ ਕਮੇਟੀ ਬਣਾ ਲਈ ਜਿਹੜੀ ਸਟੇਟ ਲੈਵਲ ਦੀ ਬਣਨੀ ਸੀਗੀ, ਉਹਦੀ ਨੋਟੀਫਿਕੇਸ਼ਨ ਕਰ ਦਿੱਤੀ। ਅੱਛਾ, ਇਹਨਾਂ ਨੂੰ ਐ ਲੱਗਦਾ ਵੀ ਪਤਾ ਨਹੀਂ ਹੁਣ ਪੁਰਾਣਿਆਂ ਨੂੰ ਭੰਡ ਕੇ ਹੁਣ ਤੁਹਾਡਾ ਵੀ ਤਾਂ ਰਿਕਾਰਡ ਬਣ ਹੀ ਰਿਹਾ, ਤੁਹਾਡਾ ਵੀ ਇਹ ਰਿਕਾਰਡ ਬਣ ਰਿਹਾ ਹੈਗਾ ਵੀ ਤੁਸੀਂ ਕਿੰਨਾ ਲੋਨ ਲੈ ਰਹੇ ਹੋ, ਤੁਹਾਡਾ ਵੀ ਇਹ ਰਿਕਾਰਡ ਬਣ ਰਿਹਾ ਵੀ ਤੁਸੀਂ ਕਿੰਨੇ ਇਲੀਗਲ। ਅੱਛਾ, ਫਿਰ ਤੁਸੀਂ ਜਿਹੜਾ ਰੌਲਾ ਇਹ ਪਾਉਂਦੇ ਸੀਗੇ ਵੀ ਹਾਂ ਵੀ ਸਾਨੂੰ ਤਾਂ 20,000 ਕਰੋੜ ਰੁਪਈਆ ਰੇਤਾ 'ਚੋਂ ਆ ਜਾਣਾ, ਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਇਹ ਰਿਕਾਰਡ ਦਾ ਹਿੱਸਾ ਹੁੰਦੀਆਂ। ਉਹਨੂੰ ਇੰਨਾ ਕੁ ਨਾ ਕਿਸੇ ਨੂੰ ਜਚਾ ਦਈਏ ਵੀ ਤੁਹਾਡਾ ਸਾਰੀ ਪੋਲੀਟੀਕਲ ਕਲਾਸ ਦਾ ਕਿਸੇ ਲੋਕਾਂ ਦਾ ਤੁਹਾਡੇ ਤੇ ਵਿਸ਼ਵਾਸ ਹੀ ਨਾ ਰਵੇ। ਹੁਣ ਇਹੀ ਹਾਲ ਆ ਕਿ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੇ ਇੱਕ ਦੂਸਰੇ ਨੂੰ ਭੰਡ ਹੀ ਇੰਨਾ ਲਿਆ।
ਅੱਛਾ ਪਰ ਤੁਸੀਂ ਮੈਨੂੰ ਇਹ ਕਹਿਣ 'ਚ ਵੀ ਕੋਈ ਦਿੱਕਤ ਨਹੀਂ ਹੈ, ਮੈਂ ਤਾਂ ਓਪਨਲੀ ਇਹ ਚੀਜ਼ ਕਹਿ ਸਕਦਾ, ਕਿਉਂਕਿ ਲੋਕਾਂ ਦੇ ਵਿੱਚ ਉਹ ਸਿਰਫ ਦੋ ਚਾਰ ਪੋਲੀਟੀਸ਼ੀਅਨਸ ਦੇ ਵਿੱਚ ਤੋਂ ਹੀ ਉਮੀਦ ਕਰਦੇ ਆ ਕਿ ਆਉਣਗੇ, ਇੱਥੇ ਚੁਟਕਲੇਬਾਜ਼ੀ ਨਹੀਂ ਕਰਨਗੇ, ਇੱਕ ਦੂਜੇ ਨੂੰ ਭੰਡਣਗੇ ਨਹੀਂ, ਉਹ ਮੁੱਦੇ ਦੀ ਗੱਲ ਕਰਨਗੇ। ਪੰਜਾਬ ਦੇ ਲੋਕ ਸਿਰਫ ਦੋ ਚਾਰ ਪੋਲੀਟੀਸ਼ੀਅਨ ਤੋਂ ਉਮੀਦ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿੱਚੋਂ ਇੱਕ ਹੈਗੇ ਹੋ। ਪਿਛਲੀ ਵਾਰ ਵੀ ਤੁਸੀਂ ਇੱਕ ਪੀਯੂ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਕਿ ਜੇ ਸਰਕਾਰ ਨਹੀਂ ਕਰਦੀ ਜਾਂ ਸਰਕਾਰ ਜੋ ਕਰੇ ਸਰਕਾਰ ਦਾ ਫਰਜ਼ ਆ ਪਹਿਲ ਉਹ ਕਰੇ, ਕਿ ਜਿਹੜੇ ਦੋ ਚਾਰ ਸੁਹਿਰਦ ਪੋਲੀਟੀਸ਼ੀਅਨਸ ਹੈ ਨੇ ਪੰਜਾਬ ਦੇ, ਕੁਛ ਕੁ ਬਚੇ ਆ, ਕਿ ਉਹ ਵੀ ਦੁਬਾਰੇ ਉਸ ਤਰੀਕੇ ਦਾ ਕੋਈ ਸੈਮੀਨਾਰ ਕਰਵਾਉਣ, ਲੋਕਾਂ ਦੇ ਵਿੱਚ ਜਾਣ, ਜਾਂ ਇੱਕ ਦੁਬਾਰੇ ਆਪਣੀ ਕੋਈ ਕਮੇਟੀ ਆਪਣੇ ਪੱਧਰ ਤੇ ਕੁਛ ਕਰਨਗੇ? ਤੁਸੀਂ ਸੋਚਦੇ ਹੋ ਇਹ ਚੀਜ਼ ਕਿ ਹੋਣੀ ਚਾਹੀਦੀ ਹੈ ਜਾਂ ਕਰੋਗੇ?
ਨਹੀਂ, ਉਹਦੇ ਵਿੱਚ ਬੇਸਿਕਲੀ ਜਿਹੜੀ ਆਪਾਂ ਉਹ ਇੱਕ NGO ਬਣਾਈ ਹੈਗੀ ਆ, ਉਹਦੇ ਤਹਿਤ ਅਸੀਂ ਹੁਣ ਬੇਸਿਕਲੀ ਪਿੱਛੇ ਐਗਰੀਕਲਚਰ ਦਾ ਕਰਾਇਆ ਸੀਗਾ, ਹੁਣ ਅਸੀਂ ਉਹਦੇ ਤੇ ਡਰੱਗਸ ਦਾ ਕਰਵਾ ਰਹੇ ਹਾਂ। ਇਹਦੇ ਤੋਂ ਬਾਅਦ ਫਿਰ ਇੱਕ ਵਾਰੀ ਪਾਣੀਆਂ ਦਾ ਕਰਵਾਵਾਂਗੇ ਵੀ ਐਕਚੁਅਲੀ ਗੱਲ ਹੈ ਕੀ ਆ। ਉਹਦੇ ਤੋਂ ਬਾਅਦ ਫਿਰ ਐਜੂਕੇਸ਼ਨ ਦਾ ਕਰਾਵਾਂਗੇ, ਉਹਦੇ ਤੋਂ ਬਾਅਦ ਪੰਜਾਬ ਦੇ ਫਾਈਨੈਂਸਸ ਦਾ ਕਰਾਵਾਂਗੇ।
ਸਰ, ਮੈਂ ਕਹਿੰਦਾ ਵੀ ਗੱਲ ਸੈਮੀਨਾਰ ਤੋਂ ਅੱਗੇ ਵਧੇ, ਜਿਸ ਤਰ੍ਹਾਂ ਕਮੇਟੀਆਂ ਦੀ ਤੁਸੀਂ ਗੱਲ ਕੀਤੀ ਆ, ਕਿਉਂਕਿ ਤੁਹਾਡੇ ਕੋਲ ਵੀ ਤਾਂ ਉਹ ਅਫਸਰ ਹੋਣਗੇ, ਤੁਹਾਡੇ ਵੀ ਜਾਣਕਾਰ ਹੋਣਗੇ, ਤੁਸੀਂ ਵੀ ਉਹਦੇ ਵਿੱਚੋਂ।
ਗਗਨ, ਉਹਦੇ ਵਿੱਚ ਜਿੰਨੀ ਕੁ ਗੱਲ ਸਮਝ ਆਉਂਦੀ ਆ ਵੀ ਉਹ ਇੱਕ ਆਉਣ ਵਾਲੇ ਸਮੇਂ ਲਈ ਏਜੰਡਾ ਤਿਆਰ ਕਰ ਰਹੇ ਆ, ਸਰਕਾਰ ਕਿਸੇ ਦੀ ਵੀ ਬਣੇ। ਦੇਖੋ, ਇੱਕ ਤਾਂ ਹੁੰਦੀ ਆ ਭੰਡਪੁਣਾ, ਵੀ ਇੱਕ ਦੂਸਰੇ ਨੂੰ ਭੰਡੀ ਜਾਣਾ, ਇੱਕ ਹੁੰਦਾ ਵੀ ਸੁਹਿਰਦਤਾ ਦੇ ਨਾਲ ਅੱਗੇ ਵਧਣਾ। ਹਰ ਚੀਜ਼ ਪੋਲੀਟੀਸ਼ੀਅਨ ਨੂੰ ਤੇ ਬਿਊਰੋਕਰੈਟ ਨੂੰ ਨਹੀਂ ਪਤਾ ਹੋ ਸਕਦੀ। ਅਸੀਂ ਕੀ ਕਰ ਰਹੇ ਹਾਂ, ਉਹਨਾਂ ਦਾ ਉਹ ਐਕਸਪਰਟਸ ਤੋਂ ਓਪਨਲੀ ਡਿਸਕਸ਼ਨ ਕਰਾ ਕੇ ਉਹਦਾ ਕਰਕਸ ਕੱਢ ਰਹੇ ਵੀ ਪੰਜਾਬ ਨੇ ਇਸ ਸਬਜੈਕਟ ਤੇ ਕਰਨਾ ਕੀ ਆ। ਹੁਣ ਜਿੱਦਾਂ ਪਾਣੀਆਂ ਦਾ ਜੇ ਅਸੀਂ ਬੇਸਿਕਲੀ ਡਿਟੇਲਿੰਗ ਇਹਨਾਂ ਨੂੰ ਭੇਜੀ ਸੀ, ਇਹਨਾਂ ਨੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਪੜ੍ਹੀ ਵੀ ਹੋਵੇ, ਕਿਸੇ ਨੇ ਦੇਖੀ ਵੀ ਹੋਵੇ। ਔਰ ਉਹ ਪੰਜ ਬੰਦੇ ਜਿਹੜੇ ਆ ਪੰਜਾਬ ਦੇ ਟੌਪ ਦੇ ਐਕਸਪਰਟ ਸੀਗੇ, ਵਿੱਚ ਸੋਲਿਊਸ਼ਨ ਵੀ ਸੀ ਵੀ ਹਾਂ ਵੀ ਇੱਦਾਂ ਵੀ ਹੋ ਸਕਦਾ, ਇੱਦਾਂ ਵੀ ਹੋ ਸਕਦਾ, ਇੱਦਾਂ ਵੀ ਹੋ ਸਕਦਾ। ਅਸੀਂ ਲਕੀਰ ਜ਼ਰੂਰੀ ਥੋੜ੍ਹੀ ਪਿੱਟੀ ਜਾਣੀ। ਹੁਣ ਮੰਨ ਲਓ ਅਸੀਂ ਡਰੱਗਸ ਦਾ ਕਰ ਰਹੇ ਹਾਂ, ਹੁਣ ਡਰੱਗਸ ਦੇ ਵਿੱਚ ਬੇਸਿਕਲੀ ਇਹ ਕਹਿੰਦੇ ਵੀ ਘਰ ਢਾਹ ਤੇ, ਜੇ ਕਿਸੇ ਦੇ ਘਰ ਚਾਰ ਢਾਹ ਤੇ ਫਿਰ ਉਹਦੇ ਨਾਲ ਡਰੱਗ ਮੁੱਕ ਜੂ। ਆ ਮੈਂ ਪਿੱਛੇ ਜਿਹੇ ਇੱਕ ਕਾਫੀ ਪਰਸੂ ਕਰਕੇ ਇੱਕ ਆਹ ਡੀ ਐਡਿਕਸ਼ਨ ਸੈਂਟਰ ਜਿਹੜਾ ਇਲੀਗਲ ਚੱਲ ਰਿਹਾ ਸੀ, ਉਹ 'ਚੋਂ 107 ਬੱਚੇ ਰੈਸਕਿਊ ਕਰਵਾਏ। ਅੱਛਾ, ਮੈਨੂੰ ਤਾਂ ਉਹਦੇ ਤੇ ਮੇਰੀ ਅੱਖਾਂ ਹੀ ਖੁੱਲ੍ਹ ਗਈਆਂ ਵੀ ਇਕੱਲੀ ਡਰੱਗ ਦੀ ਪ੍ਰੋਬਲਮ ਨਹੀਂ ਹੈ। ਦੇਖੋ, ਇੱਕ ਡਿਜ਼ੀਜ਼ ਹੈ, ਜੇ ਸਾਡੇ ਬੱਚੇ ਉਹਦੇ 'ਚ ਚਲੇ ਗਏ, ਉਹ ਅੰਦਰ ਉਹਦੇ ਨਾਲ ਡਬਲ ਉਹਨੂੰ ਨੁਕਸਾਨ ਹੋ ਰਿਹਾ, ਕਿਉਂਕਿ ਉਹਨੂੰ ਇਹੋ ਜਿਹਾ ਟਰੀਟ ਕਰ ਰਹੇ ਆ ਜਿਹੜਾ ਕਿ ਉਹ ਹੋਰ ਪੱਕਾ ਹੋ ਜਾਂਦਾ। ਉਹਨੂੰ ਟਰੀਟ ਤਾਂ ਕਿਸੇ ਨੇ ਕੀ ਕਰਨਾ, ਉਹ ਹੋਰ ਪੱਕਾ ਹੋ ਜਾਂਦਾ। ਔਰ ਗਗਨ, ਮੈਨੂੰ ਉੱਥੇ ਇੱਕ ਡਾਕਟਰ ਨੇ ਦੱਸਿਆ ਵੀ ਪੰਜਾਬ ਲਈ, ਬਾਕੀ ਸਾਰੇ ਦੇਸ਼ ਲਈ ਇੱਕ ਸਾਲਟ ਯੂਜ਼ ਕੀਤਾ ਜਾ ਰਿਹਾ ਜਿਹੜਾ ਬੇਸਿਕਲੀ ਡੀ ਐਡਿਕਸ਼ਨ ਲਈ ਹੈਗਾ, ਪੰਜਾਬ ਲਈ ਇੱਕ ਇਹੋ ਜਿਹਾ ਸਾਲਟ ਜਿਹੜਾ ਆ ਯੂਜ਼ ਕੀਤਾ ਜਾ ਰਿਹਾ ਜਿਹਦੇ ਨਾਲ ਜੇ ਉਹ ਬੱਚਾ 6 ਮਹੀਨੇ ਖਾ ਲਵੇ ਤਾਂ ਉਹ ਨਪੁੰਸਕ ਹੋ ਜਾਂਦਾ। ਅੱਛਾ, ਉਹ ਜਿਹੜੇ ਸਾਈਕੈਟਰਿਸਟ ਆ ਜਾਂ ਉਹ ਜਿਹੜੇ ਕੁਝ ਬੰਦੇ ਚਲਾਉਂਦੇ ਆ, ਉਹ ਔਨ ਰਿਕਾਰਡ ਵੀ ਜਿਹੜਾ ਆ ਆਉਣ ਨੂੰ ਤਿਆਰ ਆ ਵੀ ਸਾਡਾ ਸਿਸਟਮ ਥੱਲੇ ਗਲ ਕਿੰਨਾ ਗਿਆ। ਅਸੀਂ ਯਾਰ ਸੱਚ ਤਾਂ ਬੋਲ ਲਈਏ। ਮੈਂ ਨਹੀਂ ਕਹਿੰਦਾ ਵੀ ਕਾਂਗਰਸ ਨੇ ਸਾਰਾ ਕੁਝ ਠੀਕ ਕੀਤਾ, ਮੈਂ ਨਹੀਂ ਕਹਿੰਦਾ ਅਕਾਲੀ ਦਲ ਨੇ ਸਾਰਾ ਕੁਝ ਠੀਕ ਕੀਤਾ, ਮੈਂ ਨਹੀਂ ਕਹਿੰਦਾ ਆਮ ਆਦਮੀ ਪਾਰਟੀ ਨੇ ਸਾਰਾ ਕੁਝ ਠੀਕ ਕੀਤਾ, ਪਰ ਗਰਾਊਂਡ ਲੈਵਲ ਨੂੰ ਅਸੈਸ ਕਰਕੇ ਉਹ ਕੰਮ ਸੋਲਵ ਕਰੀਏ, ਜਾਂ ਕਿ ਸਿਰਫ ਰੀਲਾਂ ਬਣਾ ਕੇ ਅਸੀਂ ਸਿਰਫ।
ਸਰ, ਮੈਂ ਰੋਕਦਾ ਹੀ ਮਸਲਾ ਨਾ, ਮੈਂ ਜਿਹੜਾ ਤੁਸੀਂ ਦੱਸਿਆ ਇਹ ਇਸ਼ੂ ਜ਼ਿਆਦਾ ਸੀਰੀਅਸ ਆ ਕਿ ਤੁਸੀਂ ਦੱਸਿਆ ਕਿ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਉਹ ਗੋਲੀਆਂ ਆ ਰਹੀਆਂ ਨੇ ਜਿਹੜੀਆਂ ਪੰਜਾਬੀਆਂ ਨੂੰ ਨਪੁੰਸਕ ਬਣਾਉਣ ਦੇ ਲਈ ਨੇ, ਔਰ ਉਹ ਫਿਰ ਜਿਹੜਾ ਇੱਕ ਜਿੱਥੋਂ ਤੁਸੀਂ ਬੱਚੇ ਛਡਾਏ ਆ, ਉਹ ਇੱਕ ਦੀ ਤੇ ਗੱਲ ਨਹੀਂ ਹੈਗੀ, ਉਹ ਤੇ ਫਿਰ ਪੂਰੇ ਪੰਜਾਬ 'ਚ ਹੋਣਗੇ, ਉਹ ਤਾਂ ਪੂਰੇ ਪੰਜਾਬ 'ਚ ਹੋਣਗੇ, ਤੇ ਫਿਰ ਕੀ ਉਹਨਾਂ ਦਾ ਸਿੱਟਾ ਕੀ ਨਿਕਲੂਗਾ?
ਪੂਰੇ ਪੰਜਾਬ 'ਚ ਹੋਣਗੇ, ਯਾਰ। ਉਹਦੇ ਵਿੱਚ ਤਾਂ ਦੇਖੋ, ਹੁਣ ਮੰਨ ਲਓ ਸਪੋਜ਼ ਉਹ ਤਾਂ ਕਹਿੰਦੇ ਆ ਵੀ ਉਹ ਗੋਲੀਆਂ ਜਿਹੜੀਆਂ ਉਹ ਵੱਧ ਲਾਈਆਂ ਜਾ ਰਹੀਆਂ। ਅਸਲੀ ਗੱਲ ਹੈ, ਇਹਨਾਂ ਨੂੰ ਟਰੀਟ ਨਹੀਂ ਬੱਚਿਆਂ ਨੂੰ ਕੀਤਾ ਜਾ ਰਿਹਾ, ਉਹ ਰਾਦਰ ਕਿ ਗੋਲੀਆਂ ਦੀ ਕਮਿਸ਼ਨ ਜਿਹੜੀ ਆ, ਇਹ ਲੋਕ ਜਿਹੜੇ ਆ, ਅਸਲੀ ਗੱਲ ਆ, ਉਹਦੇ ਤੋਂ ਵੀ ਪੈਸਾ ਕਮਾਉਣ ਦੀ ਤਾਕ ਦੇ ਵਿੱਚ ਹੈਗੇ ਆ। ਮੰਨ ਲਓ ਕਈ ਵਾਰੀ ਹੁਣ ਇਹਦਾ ਮਤਲਬ ਜੇ ਇਲੀਗਲ 107 ਬੱਚੇ ਸੀਗੇ, ਉਹਦੇ ਚੋਂ 15-20 ਭੱਜ ਵੀ ਗਏ, ਇਹਦਾ ਮਤਲਬ ਕਿਤੇ ਨਾ ਕਿਤੇ ਰਿਕੁਆਇਰਮੈਂਟ ਤਾਂ ਹੈਗੀ ਆ। ਤੇ ਜੇ ਥੱਲੇ ਸਿਸਟਮ ਦੇ ਵਿੱਚੋਂ ਜੇ ਤੁਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦਾ ਲਾਇਸੈਂਸ ਲੈਣਾ ਹੋਵੇ ਤਾਂ ਤੁਹਾਨੂੰ ਥੱਲਿਓਂ ਇੰਨੀ ਕੁ ਰਿਸ਼ਵਤ ਦੇਣੀ ਪੈਂਦੀ ਆ। ਇਹਦਾ ਮਤਲਬ ਇਹ ਹੋਇਆ ਕਿ ਯਾਰ ਅਸੀਂ ਉਸ ਕੰਮ ਤੇ ਵੀ ਸੁਹਿਰਦ ਨਹੀਂ ਹੈ, ਉਸ ਕੰਮ 'ਚੋਂ ਵੀ ਪੈਸੇ ਕਮਾਉਣਾ ਚਾਹੁੰਦੇ ਹਾਂ, ਉਸ ਕੰਮ 'ਚੋਂ ਵੀ ਕਰਪਸ਼ਨ ਕਰਨਾ ਚਾਹੁੰਦੇ ਹਾਂ। ਸਾਡਾ ਬੇੜਾ ਥੱਲੇ ਤੱਕ ਕਿੰਨਾ ਗਰਕ ਗਿਆ, ਕਿੰਨਾ ਸਿਸਟਮ ਗਲ ਗਿਆ, ਮਤਲਬ ਉਹਦਾ ਕਦੀ ਅਸੀਂ ਇਮੈਜਿਨ ਹੀ ਨਹੀਂ ਕਰਦੇ।
ਸਰ, ਇੱਕ ਜਿਸ ਤਰ੍ਹਾਂ ਤੁਸੀਂ ਦੱਸਿਆ ਡੀ ਐਡਿਕਸ਼ਨ ਸੈਂਟਰ ਲਈ ਲਾਇਸੈਂਸ ਲੈਣ ਲਈ ਸਿਫਾਰਿਸ਼ਾਂ, ਪੈਸਾ, ਉਹ ਬੜਾ ਕੁਛ ਸਾਰਾ ਲੰਮਾ ਚੌੜਾ ਹੈਗਾ, ਉਹ ਚੱਲਦਾ ਸਿਸਟਮ ਦੇ ਵਿੱਚੋਂ, ਤੁਹਾਨੂੰ ਪਤਾ ਹੈਗਾ। ਪਰ ਫਿਰ ਜਿਹੜੇ ਡੀ ਐਡਿਕਸ਼ਨ ਤੁਸੀਂ ਇੱਕ ਗੱਲ ਕੀਤੀ ਆ, ਉਸ ਤੋਂ ਬਾਅਦ ਇਸ ਤੋਂ ਬਾਅਦ ਅੱਗੇ ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ, ਅੱਗੇ ਕਿਵੇਂ ਵੱਧ ਸਕਦੇ ਆਪਾਂ ਇਹ ਤੇ ਤੁਸੀਂ ਕੀ ਪ੍ਰੋਸੀਡ ਕਰ ਰਹੇ ਹੋ ਇਹਦੇ ਤੇ?
ਨਹੀਂ, ਅਸੀਂ ਦੇਖੋ, ਮੈਂ ਤਾਂ ਇਹ ਕਰਦਾ ਵੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਕੋਸ਼ਿਸ਼ ਮੇਰੀ ਹੁੰਦੀ ਆ ਕਿ ਜਿੱਦਾਂ ਕੋਈ ਪੁਲਿਸ ਅਫਸਰ ਵੀ ਚੰਗਾ ਬੁਲਾਇਆ ਜਾਵੇ, ਕੋਈ ਮਤਲਬ ਹਰ ਫੀਲਡ ਦੇ, ਤਾਂ ਕਿ ਉਹਨਾਂ ਨੂੰ ਬੇਸਿਕਲੀ ਜਿੰਨਾ ਉਭਾਰ ਸਕਦੇ ਆ, ਤਾਂ ਕਿ ਲੋਕਾਂ ਨੂੰ ਦੱਸੀਏ ਤਾਂ ਸਹੀ ਵੀ ਇਸ ਲੈਵਲ ਤੱਕ ਆਪਾਂ ਗਲ ਚੱਲੇ ਆ ਯਾਰ। ਜਦੋਂ ਜਦੋਂ ਸਮਾਜ ਖੜਾ ਹੋਊਗਾ ਅਲਟੀਮੇਟਲੀ ਤਾਂ ਹੀ ਤਾਂ ਉਹਦੀ ਕੋਈ ਨਾ ਕੋਈ ਰੈਮੇਡੀ ਬਣੂਗੀ ਹੈ, ਕਿਉਂਕਿ ਜਦੋਂ ਸਮਾਜ ਹੀ ਇਸ ਗੱਲ ਨੂੰ ਸਮਝਣ ਨੂੰ ਹੀ ਤਿਆਰ ਨਹੀਂ ਹੈ, ਤੇ ਉਹ ਇੱਕ ਡਾਕੂਮੈਂਟ ਵੀ ਬਣ ਜਾਊਗਾ ਤਾਂ ਕਿ ਜੇ ਕੋਈ ਸੁਹਿਰਦ ਸਰਕਾਰ ਹੋਵੇ ਉਹਨੂੰ ਦੱਸੀਏ ਤਾਂ ਸਹੀ ਵੀ ਭਰਾ ਅਸਲੀ ਪ੍ਰੋਬਲਮ ਦੀ ਜੜ੍ਹ ਆ ਆ।
ਪਰ ਇਹ ਸਰਕਾਰ ਤਾਂ ਸੈਂਸਸ ਕਰਾਉਣ ਚੱਲੀ ਆ ਹੁਣ ਪਿੰਡਾਂ ਦੇ ਵਿੱਚ ਅਮਲੀਆਂ ਦੀ।
ਇਹ ਤਾਂ ਯਾਰ ਜਦੋਂ ਉਦੋਂ ਵੀ ਇਹਨਾਂ ਨੇ ਜਿਹੜਾ ਇਹ ਕਿਹਾ ਸੀ ਵੀ ਅਸੀਂ ਬਜਟ ਲਿਆ ਰਹੇ ਹਾਂ, ਬੇਸਿਕਲੀ ਇਹ ਤਾਂ ਮੈਨੂੰ ਲੱਗਦਾ ਇਹ ਡਾਟਾ ਜਿਹੜਾ ਆ ਉਹ ਕਿਤੇ ਨਾ ਕਿਤੇ ਮਿਸਯੂਜ਼ ਹੋਊਗਾ, ਪੰਜਾਬ ਨੂੰ ਫਿਰ ਬਦਨਾਮ ਹੋਰ ਤਰ੍ਹਾਂ ਨਾਲ ਕੀਤਾ ਜਾਊਗਾ, ਪੰਜਾਬ ਨੂੰ ਕਿਸੇ ਉਹ ਡਾਟਾ ਜਿਹੜਾ ਮਤਲਬ ਇਹੋ ਜਿਹੇ ਕੰਮਾਂ ਲਈ ਯੂਜ਼ ਕੀਤਾ ਜਾਊਗਾ ਜਿਹੜਾ ਕਿ ਪੰਜਾਬ ਕਦੀ ਉਸ ਲਈ ਜਿਹੜਾ ਆ ਉਹ ਪੋਜ਼ਿਟਿਵ ਨਹੀਂ ਹੋਊਗਾ।
ਉੜਤਾ ਪੰਜਾਬ ਵਰਗੀਆਂ ਗੱਲਾਂ ਦੁਬਾਰਾ ਹੋਣਗੀਆਂ।
ਹਾਂ, ਡੈਫੀਨਿਟ।
ਜੀ, ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਗੱਲਬਾਤ ਤੁਸੀਂ ਸੁਣੀ ਐਮਐਲਏ Pargat Singh, ਜਿਨ੍ਹਾਂ ਦੇ ਵਿਚਾਰ ਤੁਸੀਂ ਸੁਣੇ। ਧੰਨਵਾਦ।